ਪਰਮ ਸਤਿਕਾਰਯੋਗ ਸਮੂਹ ਨਿਰਮਲ ਭੇਖ ਦੇ ਸੰਤਾਂ ਮਹੰਤਾਂ ਦੀ ਮੌਜੂਦਗੀ ਵਿੱਚ ਅੱਜ ਆਪਾਂ ਨਿਰਮਲ ਭੇਖ ਦੇ ਪ੍ਰਸਿੱਧ ਸਥਾਨ ਡੇਰਾ ਬਾਬਾ ਗਾਂਧਾ ਸਿੰਘ ਜੀ ਵਿਖੇ ਉਪਸਥਿਤ ਹੋਏ ਹਾਂ। ਜੋ ਬਾਬਾ dera baba Ganda singh ਜੀ ਬਹੁਤ ਹੀ ਪ੍ਰਾਚੀਨ ਸੰਸਥਾ ਨਿਰਮਲ ਭੇਖ ਦੀ ਸੰਸਥਾ ਹੈ, ਜਿਸ ਦੇ ਸ਼ੁਰੂ ਤੋਂ ਲੈ ਕਰਕੇ ਅਲੱਗ-ਅਲੱਗ ਨਿਰਮਲ ਭੇਖ ਦੇ ਮਹੰਤਾਂ ਦੁਆਰਾ ਇਸ ਦੀ ਵਿਵਸਥਾ ਹੁੰਦੀ ਆ ਰਹੀ ਹੈ। ਅੱਜ ਆਪਾਂ ਨਿਰਮਲ ਭੇਖ ਦੇ ਮਹਾਂਪੁਰਸ਼ਾਂ ਦੀ ਹਾਜ਼ਰੀ ਵਿੱਚ ਇਸ ਸਥਾਨ ਦੇ ਮੁੱਖ ਸੇਵਾਦਾਰ ਮਹੰਤ ਗੱਦੀ ਨਸ਼ੀਨ ਸ੍ਰੀਮਾਨ ਮਹੰਤ ਪਿਆਰਾ ਸਿੰਘ ਜੀ ਮਹਾਰਾਜ ਮੌਜੂਦ ਹਨ। ਸਾਡੇ ਨਿਰਮਲ ਭੇਖ ਦੀ ਸੰਸਥਾ ਪ੍ਰਾਚੀਨ ਨਿਰਮਲ ਮਹਾਮੰਡਲ ਦੇ ਪ੍ਰਧਾਨ ਸ੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਐਮ ਏ ਉਪਸਥਿਤ ਹਨ। ਸ੍ਰੀਮਾਨ ਮਹੰਤ ਸੁਖਵੰਤ ਸਿੰਘ ਜੀ ਹਾਜ਼ਰ ਹਨ, ਮਹੰਤ ਗੁਰਵਿੰਦਰ ਸਿੰਘ ਜੀ ਹਾਜ਼ਰ ਹਨ, ਮਹੰਤ ਗੁਰਚਰਨ ਸਿੰਘ ਜੀ ਪੰਡਵੇ ਵਾਲੇ ਇਤਿਆਦਿ ਸਾਰੇ ਹੀ ਮਹਾਂਪੁਰਸ਼ ਅੱਜ ਹਾਜ਼ਰ ਹਨ। ਇਹ ਹਾਜ਼ਰ ਹੋਣ ਦਾ, ਇੱਥੇ ਇਕੱਠੇ ਹੋਣ ਦਾ ਇੱਕ ਹੀ ਮਕਸਦ ਮਕਸਦ ਹੈ ਮਕਸਦ ਹੈ ਕਿ ਜੋ ਕੁਝ ਲੋਕ dera baba Ganda singh ਨੂੰ, dera baba Ganda singh ਦੀ ਸੰਪਤੀ ਨੂੰ ਖੁਰਦ-ਬੁਰਦ ਕਰ ਰਹੇ ਹਨ ਔਰ ਆਪਣਾ ਅਲੱਗ ਸੰਸਥਾ ਬਣਾ ਕਰਕੇ ਇਸ ਡੇਰੇ ਦੀ ਸੰਪਤੀ ਨੂੰ, ਡੇਰੇ ਦੀਆਂ ਸੰਸਥਾਵਾਂ, ਸਕੂਲ ਆਦਿ ਨੂੰ ਹੜੱਪਣਾ ਚਾਹੁੰਦੇ ਹਨ, ਉਹਨਾਂ ਨੂੰ ਜੱਗ ਜ਼ਾਹਰ ਕਰਨ ਵਾਸਤੇ ਅੱਜ ਸਾਰੇ ਹੀ ਸੰਤ ਮਹਾਂਪੁਰਸ਼ ਇੱਥੇ ਇਕੱਤਰਿਤ ਹੋਏ ਹਨ। ਕਿਉਂਕਿ ਪਿਛਲੇ ਦਿਨਾਂ ਵਿੱਚ ਆਪਾਂ ਸੋਸ਼ਲ ਮੀਡੀਆ ਤੇ ਮੀਡੀਆ ਰਾਹੀਂ ਇਹ ਸੁਣਿਆ ਹੋਵੇਗਾ ਕਿ dera baba Ganda singh ਦਾ ਕੋਈ ਸਰਜੀਤ ਸਿੰਘ ਨਾਮ ਦਾ ਵਿਅਕਤੀ ਮਹੰਤ ਹੈ ਜਾਂ ਕੋਈ ਹੋਰ ਇਸ ਡੇਰੇ ਦੇ ਨਾਂ ਤੇ ਕੋਈ ਸੰਸਥਾ ਬਣਾਈ ਗਈ ਹੈ, ਕਮੇਟੀ ਬਣਾਈ ਗਈ ਹੈ, ਉਹ ਇਸ ਦਾ ਪ੍ਰਬੰਧ ਕਰ ਰਹੀ, ਜੋ ਕਿ ਬਿਲਕੁਲ ਹੀ ਗਲਤ ਹੈ। ਕਿਉਂਕਿ ਇਹ ਨਿਰਮਲ ਭੇਖ ਦਾ ਸਥਾਨ ਆ ਔਰ ਨਿਰਮਲ ਭੇਖ ਦੀ ਸਰਵਉੱਚ ਸੰਸਥਾ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਕਨਖਲ ਹਰਿਦੁਆਰ ਆ, ਜੋ ਨਿਰਮਲ ਭੇਖ ਦੀ ਸਭ ਤੋਂ ਵੱਡੀ ਸੰਸਥਾ ਹੈ, ਜਿਸ ਦੇ ਅਧੀਨ ਸਾਰਾ ਨਿਰਮਲ ਭੇਖ ਕੰਮ ਕਰਦਾ। ਨਿਰਮਲ ਭੇਖ ਦੇ ਜਿੰਨੇ ਵੀ ਮਹੰਤ ਡੇਰਿਆਂ ਨੂੰ ਚਲਾਉਂਦੇ ਹਨ, ਸਾਰੇ ਹੀ ਅਖਾੜੇ ਦੇ ਅਖਾੜੇ ਦਾ ਵਰਦ ਹਸਤ ਸਾਰਿਆਂ ਤੇ ਰਹਿੰਦਾ ਹੈ। ਤੇ ਜੇ dera baba Ganda singh ਵੀ ਸ਼ੁਰੂ ਤੋਂ ਲੈ ਕਰਕੇ ਬਾਬਾ ਲੰਗਰ ਸਿੰਘ ਜੀ ਤੋਂ ਲੈ ਕਰਕੇ, ਬਾਬਾ ਨਿੱਕਾ ਸਿੰਘ ਜੀ ਤੋਂ ਲੈ ਕਰਕੇ, ਬਾਬਾ ਗਾਂਧਾ ਸਿੰਘ ਜੀ ਤੋਂ ਲੈ ਕਰਕੇ ਜਿੰਨੇ ਵੀ ਮਹੰਤ ਹੋਏ ਹਨ, ਉਹਨਾਂ ਨੂੰ ਮਹੰਤ ਬਣਾਉਣ ਦੀ ਜਿਹੜੀ ਅਥਾਰਟੀ ਉਹ ਕੇਵਲ ਨਿਰਮਲ ਭੇਖ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਕੋਲ ਹੈ, ਨਾ ਕਿ ਕਿਸੇ ਵਿਅਕਤੀ ਕੋਲ, ਨਾ ਕਿਸੇ ਪੰਚਾਇਤ ਕੋਲ, ਨਾ ਕਿਸੇ ਸੁਸਾਇਟੀ ਕੋਲ। ਤੇ ਸ਼ੁਰੂ ਤੋਂ ਲੈ ਕਰਕੇ ਉਸੇ ਡੇਰੇ ਦੀ ਪਰੰਪਰਾ ਅਨੁਸਾਰ ਜਿਹੜੀਆਂ ਸਾਡੀਆਂ ਨਿਰਮਲ ਭੇਖ ਦੀਆਂ ਜੋ ਵੀ ਪਰੰਪਰਾ ਜਿਸ ਤਰ੍ਹਾਂ ਗੱਦੀ ਚਲਦੀ ਆ ਰਹੀ ਹੈ, ਇਸੇ ਹੀ ਤਰ੍ਹਾਂ ਇਸ ਡੇਰੇ ਦੇ ਜਿਹੜੇ ਮਹੰਤ ਹੋਏ ਹਨ, ਉਹ ਇਹ ਸੰਸਥਾ ਦਾ ਪ੍ਰਬੰਧ ਕਰਦੇ ਆਏ। ਇਸੇ ਹੀ ਤਹਿਤ ਜਿਸ ਸਮੇਂ ਸ੍ਰੀ ਮਾਨ ਮਹੰਤ ਗੁਰਬਚਨ ਸਿੰਘ ਜੀ ਮਹਾਰਾਜ ਇਸ dera baba Ganda singh ਜੀ ਦੇ ਮਹੰਤ ਹੋਏ, ਉਹਨਾਂ ਨੇ ਇਸ ਡੇਰੇ ਨੂੰ, ਇਸ ਸੰਸਥਾ ਨੂੰ ਬੜੇ ਸੁਚਾਰੂ ਢੰਗ ਨਾਲ, ਬੜੇ ਤਤਪਰ ਰਹਿ ਕਰਕੇ ਉਹਨਾਂ ਇਸ ਸਥਾਨ ਦੀ ਸੇਵਾ ਕੀਤੀ। ਔਰ ਉਹਨਾਂ ਤੋਂ ਲੈ ਕਰਕੇ ਜਿਹੜੇ ਅੱਜ ਕੱਲ੍ਹ ਕਹਿ ਰਹੇ ਹਨ ਕਿ ਅਸੀਂ ਮਹੰਤ ਹਾਂ ਜਾਂ ਸਾਡੀ ਕਮੇਟੀ ਹੈ, ਜਿਨ੍ਹਾਂ ਦਾ ਕਿ ਇਸ ਡੇਰੇ ਨਾਲ ਕੋਈ ਵਾਸਤਾ ਹੀ ਨਹੀਂ ਹੈ, ਕਿਉਂਕਿ ਇਸ ਡੇਰੇ ਦੇ ਮਹੰਤ ਪਰੰਪਰਾ ਅਨੁਸਾਰ dera baba Ganda singh ਜੀ ਦੇ ਮਹੰਤ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਇਸ ਸਥਾਨ ਦੀ ਸੇਵਾ ਕੀਤੀ, ਮਹੰਤੀ ਕੀਤੀ, ਤੇ ਫਿਰ ਉਹਨਾਂ ਨੇ ਇਸ ਸਥਾਨ ਦੀ ਪਰੰਪਰਾ ਨੂੰ ਅੱਗੇ ਤੋਰਨ ਵਾਸਤੇ ਵੀ ਇਹ ਨਿਰਮਲ ਭੇਖ ਦਾ ਸਥਾਨ ਨਿਰਮਲੇ ਸਾਧੂਆਂ ਦੁਆਰਾ ਸੰਚਾਲਿਤ ਹੁੰਦਾ ਰਹੇ, ਤੇ ਉਹਨਾਂ ਨੇ ਆਪਣੇ ਗੁਰੂ ਚੇਲਾ ਪਰੰਪਰਾ ਦੇ ਅਨੁਸਾਰ ਆਪਣੇ ਹੁੰਦਿਆਂ ਹੀ ਮਿਤੀ ਦਸ ਸੱਤ ਦੋ ਹਜ਼ਾਰ ਪਚਾਸੀ ਨੂੰ ਆਪਣੇ ਚੇਲੇ ਸ੍ਰੀਮਾਨ ਮਹੰਤ ਪਿਆਰਾ ਸਿੰਘ ਜੀ ਦੇ ਹੱਕ ਵਿੱਚ ਇੱਕ ਵਸੀਅਤ ਕੀਤੀ ਸੀ। ਔਰ ਉਸ ਵਸੀਅਤ ਤੋਂ ਬਾਅਦ ਫਿਰ ਨਿਰਮਲ ਭੇਖ ਨੇ ਸਾਰੇ ਨੇ ਮਿਲ ਕਰਕੇ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਦੀ ਹਾਜ਼ਰੀ ਵਿੱਚ, ਅਖਾੜੇ ਦੀ ਅਧਿਅਕਸ਼ਤਾ ਵਿੱਚ, ਅਖਾੜੇ ਦੇ ਸ਼੍ਰੀ ਮਹੰਤ ਉਸ ਸਮੇਂ ਸ੍ਰੀਮਾਨ ਸ੍ਰੀ ਮਹੰਤ ਬਾ ਸੰਤ ਬਾਬਾ ਬਲਵੀਰ ਸਿੰਘ ਜੀ ਮਹਾਰਾਜ, ਉਹਨਾਂ ਦੀ ਰਹਿਨੁਮਾਈ ਹੇਠ ਮਹੰਤ ਬਾਬਾ ਪਿਆਰਾ ਸਿੰਘ ਨੂੰ ਇੱਕੀ ਇੱਕ ਦੋ ਹਜ਼ਾਰ ਅਠਾਸੀ ਤੋਂ dera baba Ganda singh ਜੀ ਦਾ ਮੋਹਤਮਮ ਮਹੰਤ ਨਿਯੁਕਤ ਕੀਤਾ ਸੀ। ਭਾਵ ਵਸੀਅਤ ਵੀ ਬਾਬਾ ਗੁਰਬਚਨ ਸਿੰਘ ਜੀ ਨੇ ਮਹੰਤ ਪਿਆਰਾ ਸਿੰਘ ਜੀ ਦੇ ਹੱਕ ਵਿੱਚ ਕੀਤੀ ਔਰ ਭੇਖ ਨੇ ਵੀ ਉਸੇ ਹੀ ਵਸੀਅਤ ਨੂੰ ਮਾਨਤਾ ਦਿੰਦੇ ਹੋਏ ਆਪਣੀ ਪਰੰਪਰਾ ਅਨੁਸਾਰ, ਡੇਰੇ ਦੀ ਪਰੰਪਰਾ ਅਨੁਸਾਰ, ਭੇਖ ਦੀ ਪਰੰਪਰਾ ਅਨੁਸਾਰ ਅਖਾੜੇ ਦੇ ਦੁਆਰਾ ਇਹਨਾਂ ਨੂੰ ਮਹੰਤ ਨਿਯੁਕਤ ਕਰ ਦਿੱਤਾ। ਔਰ ਜੋ ਇਹ ਲੋਕ ਕਹਿ ਰਹੇ ਹਨ ਕਿ ਬਾਬਾ ਗੁਰਬਚਨ ਸਿੰਘ ਜੀ ਨੂੰ ਨਿਰਮਲ ਭੇਖ ਨੇ ਕੱਢ ਦਿੱਤਾ ਸੀ, ਇਹ ਸਰਾਸਰ ਗਲਤ ਹੈ, ਕਿਉਂਕਿ ਬਾਬਾ ਗੁਰਬਚਨ ਸਿੰਘ ਜੀ ਆਪਣੇ ਜੀਵਨ ਪਰਯੰਤ ਇਸ ਨਿਰਮਲ ਡੇਰੇ ਦੇ dera baba Ganda singh ਜੀ ਦੇ ਮਹੰਤ ਰਹੇ ਔਰ ਇਸ ਡੇਰੇ ਦੇ ਮਹੰਤ ਦੇ ਨਾਲ ਨਾਲ ਜੋ ਨਿਰਮਲ ਭੇਖ ਦੀ ਸਰਵਉੱਚ ਸੰਸਥਾ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਕਨਖਲ ਹਰਿਦੁਆਰ, ਉਸ ਦੇ ਮੁਖੀਆ ਮਹੰਤ ਰਹੇ ਔਰ ਮੁਖੀਆ ਮਹੰਤ ਅੰਤ ਤੱਕ ਰਹੇ ਉਹ, ਜਿਸ ਦੇ ਆਪਣੇ ਕੋਲ ਸਬੂਤ ਵੀ ਹਨ ਕਿ ਇਹ ਕਹਿ ਰਹੇ ਹਨ ਕਿ ਬਾਬਾ ਗੁਰਬਚਨ ਸਿੰਘ ਜੀ ਨੂੰ ਉੱਨੀ ਸੌ ਪਝੱਤਰ ਵਿੱਚ ਨਿਰਮਲ ਭੇਖ ਨੇ ਖਾਰਜ ਕਰ ਦਿੱਤਾ ਸੀ, ਪਰ ਉੱਨੀ ਸੌ ਬਿਆਸੀ ਬਿਆਸੀ ਤੋਂ ਬਾਅਦ ਦੀਆਂ ਸਾਡੇ ਕੋਲੇ ਲਿਸਟਾਂ ਪਈਆਂ ਹਨ ਅਖਾੜੇ ਦੀਆਂ, ਜਿਸ ਅਖਾੜੇ ਦੀ ਲਿਸਟ ਵਿੱਚ ਬਾਬਾ ਗੁਰਬਚਨ ਸਿੰਘ ਜੀ ਬਤੌਰ ਮੁਖੀਆ ਮਹੰਤ ਵਿੱਚ ਜਿਨ੍ਹਾਂ ਦਾ ਨਾਂ ਸ਼ਾਮਲ ਹੈ, ਜੋ ਇੱਕ ਰਜਿਸਟਰਡ ਸੰਸਥਾ ਹੈ, ਜੋ ਇੱਕ ਰਜਿਸਟਰਡ ਲਿਸਟ ਹੈ ਇਹ। ਜੇ ਉਹਨਾਂ ਨੂੰ ਭੇਖ ਚੋਂ ਬਾਹਰ ਕੱਢ ਦਿੱਤਾ ਸੀ ਤੇ ਇਹ ਨਿਰਮਲ ਪੰਚਾਇਤੀ ਅਖਾੜੇ ਦੇ ਮੈਂਬਰ ਕੈਸੇ ਸਨ? ਉਹ ਉਹ ਮੁਖੀਆ ਮਹੰਤ ਦੇ ਤੌਰ ਤੇ ਉਹਨਾਂ ਦਾ ਨਾਮ ਦਰਜ ਹੈ। ਇਸ ਕਰ
ਇੱਕ ਲਿਸਟ ਉਹ ਦਿਖਾਉਂਦੇ ਨੇ ਵੀ ਉੱਨੀ ਸੌ ਪਝੱਤਰ ਚ ਗੁਰਬਚਨ ਸਿੰਘ ਜੀ ਨੂੰ ਉਠਾ ਕੇ ਦਿੱਤਾ।
ਐਸੀ ਸਹੀ ਜਿਹੜੀ ਲਿਸਟ ਹੈ, ਮੈਂ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਕਨਖਲ ਹਰਿਦੁਆਰ ਹੈੱਡ ਆਫਿਸ ਚੋਂ ਆਇਆ ਹੋਇਆ। ਇਹ ਜਿਹੜੀ ਲਿਸਟ ਹੈ, ਇਹ ਬਿਲਕੁਲ ਸਹੀ ਹੈ। ਹੋਰ ਕੋਈ ਉਹਨਾਂ ਨੇ ਫਰਜ਼ੀ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਕੰਮ ਹੀ ਫਰਜ਼ੀ ਤਰੀਕੇ ਨਾਲ, ਉਹਨਾਂ ਨੇ ਹੁਣ ਵੀ ਇੱਕ ਲਿਸਟ ਬਣਾ ਰੱਖੀ ਹੈ। ਉਹਨਾਂ ਨੇ ਆਪਣਾ ਆਪਣਾ ਸ੍ਰੀ ਮਹੰਤ, ਆਪਣਾ ਸੈਕਟਰੀ, ਆਪਣਾ ਕੋਠਾਰੀ, ਆਪਣੇ ਪਦਾਧਿਕਾਰੀ, ਇੱਕ ਸਮਾਨਾਂਤਰ ਸੰਸਥਾ ਖੜੀ ਕਰਨ ਦਾ ਉਹਨਾਂ ਨੇ ਯਤਨ ਕੀਤਾ, ਕੋਸ਼ਿਸ਼ ਕੀਤੀ, ਜਿਸ ਦੇ ਨੂੰ ਬਣਾਉਣ ਵਾਸਤੇ ਉਹਨਾਂ ਨੇ ਇੱਕ ਮਤਾ ਪਾਸ ਕੀਤਾ ਖਡੂਰ ਸਾਹਿਬ ਦੀ ਧਰਤੀ ਤੇ ਕਿ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਦਾ ਨਿਰਮਲ ਭੇਖ ਦਾ ਮੁਖੀ ਮਹੰਤ ਰੇਸ਼ਮ ਸਿੰਘ ਨੂੰ ਸਥਾਪਿਤ ਕੀਤਾ। ਜਦਕਿ ਉਹ ਮਤਾ ਜਦੋਂ ਪਾਸ ਕੀਤਾ ਗਿਆ, ਉਸ ਮਤੇ ਨੂੰ ਜਦੋਂ ਉਹਨਾਂ ਨੇ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਹਰਿਦੁਆਰ ਵਿਖੇ ਪੇਸ਼ ਕੀਤਾ ਕਿ ਇਸ ਮਤੇ ਦੇ ਆਧਾਰ ਤੇ ਸਾਡੀ ਰਜਿਸਟ੍ਰੇਸ਼ਨ ਹੋ ਜਾਵੇ, ਸਾਡਾ ਨਾਮ ਬਤੌਰ ਸ੍ਰੀ ਮਹੰਤ ਦੇ ਰੂਪ ਵਿੱਚ ਮਹੰਤ ਰੇਸ਼ਮ ਸਿੰਘ ਦਾ ਡਿਕਲੇਅਰ ਕਰਦੇ ਅਦਾਲਤ, ਤੇ ਉੱਥੇ ਇਹਨਾਂ ਦੇ ਖਿਲਾਫ ਮੁਕੱਦਮਾ ਵੀ ਹੋਇਆ ਔਰ ਇਹਨਾਂ ਦੇ ਖਿਲਾਫ ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਹਨ ਕਿ ਇਹਨਾਂ ਨੇ ਫਰਾਡ ਕੀਤਾ। ਇਹਨਾਂ ਨੇ ਨਿਰਮਲ ਸੰਸਥਾ ਨੂੰ ਖਰਾਬ ਕਰਨ ਵਾਸਤੇ ਇਹਨਾਂ ਨੇ ਅਲੱਗ ਸੰਸਥਾ ਬਣਾਉਣ ਦਾ ਯਤਨ ਕੀਤਾ ਤੇ ਉਸ ਸੰਸਥਾ ਦੇ ਤਹਿਤ ਨਿਰਮਲ ਭੇਖ ਦੀ ਸੰਪਤੀ ਨੂੰ ਖੁਰਦ-ਬੁਰਦ ਕਰਨ ਦੇ ਕੁਛ ਕੋਸ਼ਿਸ਼ ਵੀ ਕੀਤੀ ਤੇ ਕੁਝ ਕੀਤਾ ਵੀ, ਇਹਨਾਂ ਨੇ ਪੈਸੇ ਵੀ ਹਾਸਲ ਕੀਤੇ ਉਸ ਦੇ ਆਧਾਰ ਤੇ।
ਬਾਬਾ ਜੀ, ਉਹਨਾਂ ਦੇ ਉਹਨਾਂ ਦੇ ਡਾਕੂਮੈਂਟਾਂ ਮੁਤਾਬਕ ਐਸਡੀਐਮ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਮਹੰਤ ਪਿਆਰਾ ਸਿੰਘ ਜੀ ਹਾਰੇ ਹੋਏ ਨੇ ਤੇ ਸਰਜੀਤ ਸਿੰਘ ਨੂੰ ਮੰਨਿਆ।
ਨਹੀਂ, ਐਸਾ ਕੁਝ ਨਹੀਂ ਹੈ। ਪਿਛਲੀਆਂ ਸੰਗਰੂਰ ਦੇ ਅਦਾਲਤ ਦਾ ਫੈਸਲਾ ਪਿਆ, ਮੈਂ ਕਾਪੀ ਵੀ ਆਪ ਜੀ ਨੂੰ ਦੇ ਦੂੰਗਾ। ਉਸ ਵਿੱਚ ਵੀ ਮਹੰਤ ਪਿਆਰਾ ਸਿੰਘ ਜੀ ਨੂੰ ਮਹੰਤ ਨਿਯੁਕਤ ਕੀਤਾ, ਕਿਉਂਕਿ ਮਹੰਤ ਸੁਰਜੀਤ ਸਿੰਘ ਕਿਸੇ ਵੀ ਤਰ੍ਹਾਂ ਇਹ ਕਹਿੰਦੇ ਹਨ ਕਿ ਮਹੰਤ ਗੁਰਬਚਨ ਸਿੰਘ ਨੂੰ ਦੇ ਭੇਖ ਚੋਂ ਕੱਢਤਾ। ਕੱਢਣ ਤੋਂ ਬਾਅਦ ਕੀ ਕੀਤਾ ਕਿ ਮਹੰਤ ਰਾਮ ਸਿੰਘ ਨੂੰ ਇਸ ਡੇਰੇ ਦਾ ਮਹੰਤ ਨਿਯੁਕਤ ਕਰ ਦਿੱਤਾ।
ਨਹੀਂ, ਸੁਪਰੀਮ ਕੋਰਟ ਤੱਕ ਉਹਨਾਂ ਦੇ ਜਿਹੜੇ ਡਾਕੂਮੈਂਟ ਨੇ, ਉਹ ਅਹ, ਆਪਣੇ ਫਰਜ਼ੀ ਨੇ, ਕੀ ਨੇ?
ਕਿਹੜੇ ਸੁਪਰੀਮ ਕੋਰਟ ਵਾਲੇ?
ਜਿਹੜੇ ਸੁਪਰੀਮ ਕੋਰਟ ਤੱਕ ਡਾਕੂਮੈਂਟ ਦਿਖਾਉਂਦੇ ਨੇ ਵੀ ਸਰਜੀਤ ਸਿੰਘ ਵੀ ਨੂੰ ਹੀ ਨੋਮੀਨੇਟ ਕੀਤਾ।
ਸਰਜੀਤ ਸਿੰਘ ਨੂੰ ਕੋਈ ਮਹੰਤ ਨਹੀਂ ਮੰਨਿਆ। ਜਿਹੜਾ ਸ਼੍ਰੋਮਣੀ ਕਮੇਟੀ ਨਾਲ, ਜਿਹੜਾ ਥੱਲਿਓਂ ਲੈ ਕਰਕੇ ਸ਼੍ਰੋਮਣੀ ਕਮੇਟੀ ਦਾ ਸੁਪਰੀਮ ਕੋਰਟ ਤੱਕ ਕੇਸ ਚੱਲ ਰਿਹਾ ਹੈ, ਉਸ ਵਿੱਚ ਹਾਈ ਕੋਰਟ ਨੇ ਫੈਸਲਾ ਇਹ ਦਿੱਤਾ ਸੀ ਕਿ dera baba Ganda singh ਉੱਚੇ ਪ੍ਰੇਅਰ ਸੀ ਵੀ ਗੁਰਦੁਆਰਾ ਜਾਂ ਡੇਰਾ ਆ, ਤੇ ਕੋਰਟ ਦਾ ਇਹ ਫੈਸਲਾ ਹੈ ਕਿ ਗੁਰਦੁਆਰਾ ਹੈ, ਮਤਲਬ ਗੁਰਦੁਆਰਾ ਨਹੀਂ ਡੇਰਾ ਆ। ਤੇ ਇਹ ਤੇ ਪ੍ਰੇਅਰ ਦੇ ਵਿੱਚ ਹੀ ਹੈ ਨਹੀਂ ਸੀਗਾ ਕਿ ਸਰਜੀਤ ਸਿੰਘ ਇੱਥੋਂ ਦਾ ਮਹੰਤ ਆ। ਉਸ ਉਸ ਦੇ ਨਾਲ ਨਾਲ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਕਿ ਇਹ ਡੇਰਾ ਹੈ ਔਰ ਸਰਜੀਤ ਸਿੰਘ ਇਸ ਦਾ ਸੰਚਾਲਕ ਆ, ਪਰ ਉਸ ਨੂੰ ਚੈਲੰਜ ਕੀਤਾ ਹੈ ਹਾਈ ਸੁਪਰੀਮ ਕੋਰਟ ਦੇ ਜਾ ਕਰਕੇ ਉਸ ਦਾ ਸਟੇਟਸ ਕੋ ਬਾਬਾ ਪਿਆਰਾ ਸਿੰਘ ਮਹਾਰਾਜ ਨੇ ਲਿਆ ਹੋਇਆ।
ਜਿਹੜਾ ਮੇਨ ਫੈਸਲਾ ਸੀਗਾ, ਉਹਦੇ ਤੇ ਡੇਰੇ ਗੁਰਦੁਆਰੇ ਦੀ ਫੈਸਲਾ ਹੋਇਆ ਹੈ। ਉਸ ਤੋਂ ਇੱਕ ਮਹੀਨਾ ਬਾਅਦ, ਨਹੀਂ, ਇੱਕ ਮਹੀਨਾ ਬਾਅਦ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਵੀ ਮੈਨੂੰ ਵਰਸ਼ਿਪਰ ਦੇ ਤੌਰ ਤੇ, ਸ਼ਰਧਾਲੂ ਦੇ ਤੌਰ ਤੇ ਸ਼ਾਮਲ ਕੀਤਾ ਜਾਵੇ।
ਨਹੀਂ, ਮਹੰਤੀ ਦਾ ਫੈਸਲਾ ਵੀ ਹੋਇਆ ਨਾਲ ਜੀ।
ਉਸ ਸ਼ਰਧਾਲੂ ਦੇ ਤੌਰ ਤੇ ਐਪਲੀਕੇਸ਼ਨ ਦੇਣ ਤੋਂ ਬਾਅਦ ਉਹ ਸੁਪਰੀਮ ਕੋਰਟ, ਹਾਈ ਕੋਰਟ ਨੇ ਉਹਨੂੰ ਮਹੰਤ ਡਿਕਲੇਅਰ ਕਰਤਾ। ਠੀਕ ਹੈ, ਮਹੰਤ ਡਿਕਲੇਅਰ ਕਰਨ ਤੋਂ ਬਾਅਦ ਉਹਨੇ ਮੰਗੀ ਤਾਂ ਸੀਗੀ ਵੀ ਮੈਂ ਵਰਸ਼ਿਪਰ ਬਣਨਾ ਹੈ। ਨਾ ਉਹਦਾ ਉਹਦਾ ਕਿਤੇ ਪ- ਰਾਮ ਸ਼ੋ ਮਹੰਤ ਰਿਹਾ ਨਾ ਉਹ ਕਿਤੇ ਰਿਹਾ। ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਜਦੋਂ ਕੇਸ ਗਿਆ ਵੀ ਉਹ ਤਾਂ ਗੱਲ ਹੀ ਗਲਤ ਹੈ, ਵੀ ਉਹ ਤਾਂ ਮਹੰਤੀ ਦਾ ਤਾਂ ਉਹ ਗੱਲ ਹੀ ਨਹੀਂ ਕੋਈ ਉਹਦੀ, ਵੀ ਉਹ ਤਾਂ ਉਸੇ ਟਾਈਮ ਸਟੇਟਸ ਕੋ ਮਿਲ ਗਿਆ। ਪਹਿਲਾਂ ਵੀ ਮਹੰਤ ਮੈਂ ਸੀ, ਅੱਜ ਵੀ ਮੌਜੂਦ ਆ ਮੈਂ ਮਹੰਤ, ਸੁਪਰੀਮ ਕੋਰਟ ਦੇ ਆਰਡਰਾਂ ਮੁਤਾਬਕ। ਸੁਪਰੀਮ ਕੋਰਟ ਮੈਨੂੰ ਮਹੰਤ ਮੰਨਦਾ।
ਬਾਕੀ ਇਹ
ਹਾਂ, ਮੇਰੇ ਹੱਕ 'ਚ ਆ ਵਕੀਲ ਸਾਹਿਬ ਬੈਠੇ ਨੇ, ਪੜ੍ਹਾ ਲਓ।
ਅੱਜ ਵੀ ਸਟੇਟਸ ਕੋ ਆ। ਔਰ ਜਿੱਥੋਂ ਤੱਕ ਮਹੰਤ ਰਾਮ ਸਿੰਘ ਜੀ ਦੀ ਗੱਲ ਆ, ਮਹੰਤ ਰਾਮ ਸਿੰਘ ਆਪਣੇ ਆਪ ਨੂੰ ਚੇਲਾ ਲਿਖਦਾ ਹੈ ਮਹੰਤ ਭਾਨ ਸਿੰਘ ਦਾ, ਜਦਕਿ ਮਹੰਤ ਭਾਨ ਸਿੰਘ dera baba Ganda singh ਜੀ ਦੇ ਮੋਹਤਮਮ ਮਹੰਤ ਰਹੇ ਹਨ। ਉਹਨਾਂ ਦੇ ਨਾਲ ਮੁੱਖ ਮਹੰਤ ਮਹੰਤ ਭਾਨ ਸਿੰਘ ਜੀ ਸੀ ਤੇ ਸਹਾਇਕ ਮਹੰਤ ਉਸ ਸਮੇਂ ਬਾਬਾ ਗੁਰਬਚਨ ਸਿੰਘ ਜੀ ਨੂੰ ਬਣਾਇਆ ਗਿਆ ਹੈ। ਇਸ ਵੇਖੋ, ਉਸ ਸਮੇਂ ਦੀ ਵਸੀਅਤ ਆ। ਇਸ ਵਸੀਅਤ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਜਦੋਂ ਮਹੰਤ ਭਾਨ ਸਿੰਘ ਜੀ ਨੂੰ ਉਹ ਬਾਬਾ ਗੁਰਬਚਨ ਸਿੰਘ ਜੀ ਨੂੰ ਇਸ ਡੇਰੇ ਦਾ ਮਹੰਤ ਬਣਾਇਆ ਗਿਆ, ਉਸੇ ਸਮੇਂ ਨਾਲ ਲਿਖ ਦਿੱਤਾ ਗਿਆ ਕਿ ਮਹੰਤ ਭਾਨ ਸਿੰਘ ਆਪਣਾ ਕੋਈ ਅੱਗੇ ਚੇਲਾ ਸਥਾਪਿਤ ਨਹੀਂ ਕਰ ਸਕਦਾ, ਅੱਗੇ ਕਿਸੇ ਨੂੰ ਡੇਰੇ ਦੀ ਮਹੰਤੀ ਨਹੀਂ ਦੇ ਸਕਦਾ। ਇਹ ਲਿਖੋ ਲਿਖਿਆ, ਭਾਨ ਸਿੰਘ ਨੂੰ ਚੇਲਾ ਮਹੰਤ ਚੰਨਣ ਸਿੰਘ ਜੀ ਹਰੀਕੇ ਕਲਾਂ ਨੂੰ ਬੜਾ ਬੜਾ ਮਹੰਤ ਅਤੇ ਮਹੰਤ ਗੁਰਬਚਨ ਸਿੰਘ ਚੇਲੇ ਮਹੰਤ ਰਘਬੀਰ ਸਿੰਘ ਜੀ ਨੂੰ ਛੋਟਾ ਮਹੰਤ ਸਥਾਪਿਤ ਕੀਤਾ ਹੈ। ਔਰ ਪਗੜੀ ਰਸਮ ਜੀ ਦੀ ਹਜ਼ੂਰੀ ਵਿੱਚ ਅਦਾ ਕੀਤੀ ਗਈ ਔਰ ਭਾਨ ਸਿੰਘ ਨੂੰ ਹਦਾਇਤ ਕੀਤੀ ਗਈ ਕਿ ਡੇਰੇ ਦੀ ਆਮਦਨ ਖਰਚ ਹਿਸਾਬ ਕਿਤਾਬ ਰੱਖਿਆ ਕਰੇ ਔਰ ਕਿਸੇ ਆਪਣੇ ਚੇਲੇ ਨੂੰ ਆਪਣਾ ਉੱਤਰਾਧਿਕਾਰੀ ਮੁਕਰਰ ਨਹੀਂ ਕਰ ਸਕੇਗਾ। ਜਦੋਂ ਮਹੰਤ ਭਾਨ ਸਿੰਘ ਨੂੰ ਕੋਈ ਅਧਿਕਾਰ ਨਹੀਂ ਹੈਗਾ ਕਿ ਡੇਰਾ ਉੱਤਰਾਧਿਕਾਰੀ ਬਣਾਉਣ ਦਾ, ਤੇ ਰਾਮ ਸਿੰਘ ਕਿਵੇਂ ਸਥਾਪਿਤ ਕਰ ਸਕਦਾ?
ਜਿਹੜੀ ਗੱਲ ਉਹ ਕਰ ਰਹੇ ਨੇ,
ਜਿਹੜੇ ਮਤੇ ਆ, ਇਹ ਫਰਜ਼ੀ ਮਤੇ ਬਣਾਉਣ ਦਾ ਇਹਨਾਂ ਨੂੰ ਹਿਸਾਬ ਆ। ਇਹ ਫਰਜ਼ੀ ਮਤੇ ਬਣਾਉਂਦੇ ਆ। ਇਹ ਫਰਜ਼ੀ ਮਤਾ ਉਹਨਾਂ ਨੇ ਬਣਾਇਆ। ਇੱਥੇ ਕੋਈ ਸਵਾਮੀ ਗਿਆਨਦੇਵ ਸਿੰਘ ਜੀ ਦੇ ਸਾਈਨ ਨਹੀਂ ਆ, ਕਿਸੇ ਨਿਰਮਲ ਭੇਖ ਦੇ ਸਾਈਨ ਨਹੀਂ ਆ। ਇਹ ਕਹੋ ਜੇ ਮਤਾ ਸਹੀ ਆ ਤੇ ਇਹਦਾ ਅਸਲੀ ਕਿਤੇ ਲਾ ਕੇ ਦੱਸਣ, ਕਿਤੇ ਲਾਇਆ ਉਹਨਾਂ ਨੇ ਅਸਲੀ?
ਅਸਲੀ ਦਿਖਾ ਦੇਣ ਨਾ,
ਸੁਪਰੀਮ ਕੋਰਟ ਨੇ ਮੰਨ ਲਿਆ ਜੀ।
ਇਹ ਇਹ ਫੋਟੋ ਸਟੇਟ ਨੂੰ ਕੋਈ ਨਹੀਂ ਮੰਨਦਾ, ਕੋਈ ਅਦਾਲਤ ਫੋਟੋ ਸਟੇਟ ਦੀ ਮੰਨੀ ਜਾਂਦੀ।
ਇਹ ਕੋਈ ਨਹੀਂ ਮੰਨਦਾ।
ਆਪਣੇ ਆਪ ਨੂੰ ਮਹੰਤ ਲਿਖੀ ਜਾਂਦੇ ਆ। ਪਹਿਲਾਂ ਮਹੰਤ ਰਾਮ ਸਿੰਘ, ਫਿਰ ਸੁਰਜੀਤ ਸਿੰਘ। ਵੀ ਮਹੰਤ ਮੈਂ ਹੈ ਡੇਰਾ ਬਾਬਾ ਗਾਂਧਾ ਸਿੰਘ ਦਾ। ਇਹਦੇ ਲਈ ਫੈਸਲੇ ਦੇ ਵਿੱਚ ਜਿੱਥੇ ਮਹੰਤ ਦਾ ਸ਼ਬਦ ਆ ਜਾਂਦਾ ਹੈ, ਉੱਥੇ ਜਿਹੜਾ ਹੈ ਇਹ ਭੰਬਲਭੂਸਾ ਪੈਦਾ ਕਰਦਾ ਵੀ ਮਹੰਤ ਕੌਣ ਹੈ ਡੇਰੇ ਦਾ। ਇਸ ਦੇ ਲਈ ਇਸ ਤੇ ਫੈਸਲਾ ਦਿੱਤਾ ਜਾਵੇ, ਮੈਨੂੰ ਡਿਕਲੇਅਰ ਕੀਤਾ ਜਾਵੇ ਕਿ ਡੇਰਾ ਬਾਬਾ ਗਾਂਧਾ ਸਿੰਘ ਬਰਨਾਲੇ ਦੇ ਮਹੰਤ ਮਹੰਤ ਪਿਆਰਾ ਸਿੰਘ ਜੀ ਨੇ, ਉਸ ਤੇ ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ। ਉਹ ਨੋਟਿਸ ਜਾਰੀ ਕਰਕੇ ਉਹਨਾਂ ਨੇ ਬਹਿਸ ਸੁਣੀ।
ਬਹਿਸ ਸੁਣ ਕੇ ਉਹਨਾਂ ਨੇ ਸਟੇਟਸ ਕੋ ਦਾ ਹੁਕਮ ਰੱਖਤਾ ਵੀ ਮਹੰਤ ਪਿਆਰਾ ਸਿੰਘ ਜਿਹੜੇ ਨੇ ਇਸ ਸਮੇਂ ਡੇਰੇ ਦੇ ਮਹੰਤ ਨੇ, ਇਸੇ ਲਈ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਜਿਹੜੀ ਜਿਹੜੀ ਜਿਹੜੇ ਜਿਹੜੇ ਮੁਕਤਸਰ ਵਾਲੇ ਡੇਰੇ ਨੂੰ ਜਿਹੜਾ ਚਲਾਉਂਦਾ ਉਹ ਮਹੰਤ ਰਹੂਗਾ, ਜਿਹੜਾ ਬਰਨਾਲੇ ਨੂੰ ਚਲਾਉਂਦਾ ਉਹ ਮਹੰਤ ਰਹੂਗਾ। ਇਹ ਸਟੇਟਸ ਕੋ 'ਚ ਫੈਸਲਾ ਕੀਤਾ ਜਾਊਗਾ, ਬਾਅਦ ਦੇ ਵਿੱਚ ਫਿਰ ਇਹ ਸਟੇਟਸ ਕੋ ਖਤਮ ਹੋਊ। ਉਹ ਸਟੇਟਸ ਕੋ ਹੁਣ ਵੀ ਚੱਲ ਰਿਹਾ ਹੈ, ਜਿਹਦੇ ਮੁਤਾਬਕ ਮਹੰਤ ਪਿਆਰਾ ਸਿੰਘ ਜੀ ਜਿਹੜੇ ਨੇ ਉਹ ਮਹੰਤ ਬਣੇ ਰਹਿਣਗੇ ਜਿੰਨਾ ਚਿਰ ਸੁਪਰੀਮ ਕੋਰਟ ਅੰਤਮ ਫੈਸਲਾ ਨਹੀਂ ਕਰਦਾ।
ਸਾਰੇ ਅੰਦਰ ਜਾਣਗੇ।
ਕੰਟੈਂਪਟ ਤੁਸੀਂ ਨਹੀਂ, ਕੰਟੈਂਪਟ ਆਫ ਕੋਰਟ ਹੈ ਤੁਸੀਂ ਬਾਰੇ।
ਉਹਨਾਂ ਨੇ ਕਿਹਾ ਵੀ
ਜਦੋਂ ਕੇਸ ਚੱਲਦਾ ਹੈ, ਚੱਲਦੇ ਕੇਸ ਦੇ ਵਿੱਚ ਸਾਨੂੰ ਕੋਈ ਅਧਿਕਾਰ ਨਹੀਂ ਤਬਦੀਲੀ ਕਰਨ ਦਾ। ਜਿਹੜੀ ਉਹ ਤਬਦੀਲੀ ਕੀਤੀ ਹੈ ਗੈਰ ਕਾਨੂੰਨੀ ਹੈ, ਠੀਕ ਹੈ, ਉਹ ਗੈਰ ਕਾਨੂੰਨੀ ਹੈ। ਦੇਖੋ, ਸਮਝੌਤਾ ਤਾਂ ਕਰਦੇ ਨੇ ਸਰਜੀਤ ਨਾਲ ਇਹ, ਉਹ ਕਮੇਟੀ 'ਚ ਰਣਪ੍ਰੀਤ ਨੂੰ ਚੇਅਰਮੈਨ ਬਣਾਉਂਦੇ ਨੇ, ਉਹ ਸਰਜੀਤ ਦਾ ਨਾਮ ਨਹੀਂ ਉਸ ਕਮੇਟੀ 'ਚ।
ਨਹੀਂ ਜੀ ਨਹੀਂ, ਜਿਹੜਾ ਵਿਡਰਾ ਹੋਇਆ ਕੇਸ, ਜਿਹਦਾ ਕੰਪਰੋਮਾਈਜ਼ ਹੋਇਆ, ਉਹ ਡੇਰੇ ਤੇ ਗੁਰਦੁਆਰੇ ਦੇ ਰੌਲੇ ਤੇ ਹੋਇਆ, ਨਿਰਮਲਿਆਂ ਦੇ। ਜਿਹੜਾ ਮਹੰਤੀ ਦਾ ਮਹੰਤੀ ਦਾ ਪੈਂਡਿੰਗ ਹੈ, ਜਿਹੜਾ ਮਹੰਤੀ ਹੈ ਪੈਂਡਿੰਗ ਹੈ, ਉਹ ਤਾਂ ਜਿਹੜਾ ਸੁਰਜੀਤ ਸਿੰਘ ਨੇ ਕਰਿਆ ਤੇ ਰਾਮ ਸਿੰਘ ਨੇ ਵੀ ਅਸੀਂ ਸ਼ਰਧਾਲੂ ਦੇ ਤੌਰ ਤੇ, ਜਿਹੜਾ ਅਸੀਂ ਨਿਰਮਲੇ ਪੰਥ ਹੈ, ਅਸੀਂ ਸ਼ਰਧਾਲੂ ਦੇ ਤੌਰ ਤੇ ਕਰਦੇ ਹਾਂ ਵੀ ਸਾਡੀ ਜਾਇਦਾਦ ਇਹਨਾਂ ਨੇ ਸਿੱਖ ਸੰਸਥਾ ਨੂੰ ਦੇਤੀ, ਉਹ ਸਿੱਖ ਸੰਸਥਾ ਨੂੰ ਦੇ ਨਹੀਂ ਸਕਦੇ ਸੀ, ਇਸ ਦੇ ਲਈ ਉਹ ਦਾਅਵਾ ਕਰਿਆ ਸੀ ਸ਼ਰਧਾਲੂ ਦੇ ਤੌਰ ਤੇ, ਉਹ ਕੋਈ ਵੀ ਕਰ ਸਕਦਾ ਹੈ।
ਮਹੰਤੀ ਦਾ ਕੋਈ ਨਹੀਂ,
ਉਹ ਜਿਹੜਾ ਸੀ ਉਹਦੇ 'ਚ ਵਿਡਰਾ ਕਰ ਲਿਆ ਤੇ ਕੰਪਰੋਮਾਈਜ਼ ਹੋ ਗਿਆ ਇਹਨਾਂ ਦਾ। ਤੇ ਜਿਹੜਾ ਦੂਜਾ ਮਹੰਤੀ ਦਾ ਸੀ ਵੀ ਮਹੰਤ ਕੌਣ ਹੋਵੇ, ਉਹ ਨਾ ਵਾਪਸ ਹੋਇਆ ਨਾ ਫੈਸਲਾ ਹੋਇਆ, ਉਹ ਸੁਪਰੀਮ ਕੋਰਟ 'ਚ ਪੈਂਡਿੰਗ। ਮਹੰਤੀ ਤਾਂ ਲਹਿਦਾ ਚੀਜ਼ ਹੈ।
ਜਿਹੜੀ
ਉਹਨਾਂ ਨੂੰ ਕਿਹਾ
ਆ ਇੱਕ ਮਿੰਟ ਦਿਓ।
ਸਮਝੌਤਾ ਕੋਈ ਵੀ ਕਰੀ
ਮੈਂ ਮਹੰਤ ਨਿਯੁਕਤ ਕੀਤਾ ਜਾਂਦਾ, ਕੇਅਰ ਟੇਕਰ ਦੇ ਰੂਪ ਵਿੱਚ ਆ ਉਹ, ਨਾ ਕਿ ਉਹ ਮਾਲਕ ਦੇ ਰੂਪ ਵਿੱਚ ਆ। ਉਹ ਸੰਪਤੀ ਨੂੰ ਖੁਰਦ-ਬੁਰਦ ਨਹੀਂ ਕਰ ਸਕਦਾ। ਉਹ ਸੰਪਤੀ ਨਿਰਮਲ ਭੇਖ ਦੀ ਆ, ਸ੍ਰੀ ਪੰਚਾਇਤੀ, ਨਾ ਕਿਸੇ ਕਿਸੇ ਸੰਤ ਦੀ ਨਿੱਜੀ ਸੰਪਤੀ ਆ ਉਹ। ਇਸ ਕਰਕੇ ਉਹ ਸੰਪਤੀ ਨੂੰ ਭੇਖ ਦੀ ਸਹਿਮਤੀ ਤੋਂ ਬਗੈਰ, ਅਖਾੜੇ ਦੀ ਸਹਿਮਤੀ ਤੋਂ ਬਗੈਰ ਕਿਸੇ ਨੂੰ ਦੇਣ ਦਾ ਕੋਈ ਅਧਿਕਾਰ ਨਹੀਂ ਆ। ਇਸ
ਚਾਰ ਕਰੋੜ ਦੀ ਤੇ ਕਹਿੰਦੇ ਨੇ, ਕੋਈ ਕਹਿੰਦੇ ਜ਼ਮੀਨ ਵੇਚੀ ਹੈ, ਤੇ ਉਹ ਫਿਰ ਤੁਹਾਡੀ ਸਹਿਮਤੀ ਨਾਲ ਵੇਚੀ ਹੈ?
ਕਿਹੜੀ ਵੇਚੀ ਆ?
ਕੋਈ
ਬਿਲਕੁਲ ਗਲਤ ਪ੍ਰਾਪੋਗੰਡਾ ਕਰਦੇ ਨੇ।
ਕੋਈ ਨਹੀਂ ਵੇਚੀ ਗਈ। ਉਹ ਪ੍ਰਾਪੋਗੰਡਾ ਉਹ ਹੈ ਕੇਵਲ ਆਪਣੇ ਰੋਟੀਆਂ ਸੇਕਣ ਵਾਸਤੇ ਵੀ ਸਾਨੂੰ ਕੋਈ ਪੁੱਛੇ
ਪ੍ਰਾਪੋਗੰਡਾ ਦਾ
ਨਹੀਂ, ਜ਼ਮੀਨ ਤਾਂ ਜੀ ਵੇਚ ਹੀ ਨਹੀਂ ਸਕਦੇ, ਉਹਦੀ ਰਜਿਸਟਰਡ ਸੇਲ ਡੀਡ ਹੋ ਹੀ ਨਹੀਂ ਸਕਦੀ।
ਗਿੱਛੇ ਨਾ।
ਆਪਣੀ ਗੱਲ ਕੰਪਲੀਟ ਕਰੋ। ਉਹਦੇ ਨਾਲ।
ਇਸ ਕਰਕੇ ਜਿਸ ਆਧਾਰ ਤੇ
ਗੱਲ ਜਾਰੀ ਰੱਖੋ ਜੀ।
ਸ਼੍ਰੋਮਣੀ ਕਮੇਟੀ ਨੂੰ ਬਾਬਾ ਗੁਰਬਚਨ ਸਿੰਘ ਜੀ ਨੇ ਜ਼ਮੀਨ ਦੇ ਦਿੱਤੀ ਡੇਰੇ ਦੀ, ਪਰ ਉਹਨਾਂ ਨੂੰ ਦੇਣ ਦਾ ਕੋਈ ਅਧਿਕਾਰ ਨਹੀਂ ਸੀ। ਇਸ ਕਰਕੇ ਉਹਨਾਂ ਨੂੰ ਜਦੋਂ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਸੀ, ਉਹਨਾਂ ਦੇ ਵਾਰਸ ਬਣ ਕਰਕੇ ਸੁਰਜੀਤ ਸਿੰਘ ਜਿਹੜਾ ਕੇਸ ਲੜ ਰਿਹਾ,
ਨਹੀਂ, ਵਾਰਸ ਨਹੀਂ, ਉਹ ਵਰਸ਼ਿਪਰ ਦੇ ਤੌਰ ਤੇ।
ਵਰਸ਼ਿਪਰ ਦੇ ਤੌਰ ਤੇ ਜੋ ਲੜ ਰਿਹਾ, ਤੇ ਹੁਣ ਉਹਨੂੰ ਕੀ ਅਧਿਕਾਰ ਹੈ ਵੀ ਉਹ ਸ਼੍ਰੋਮਣੀ ਕਮੇਟੀ ਨਾਲ ਸਮਝੌਤਾ ਕਰਕੇ ਤੇ ਅੰਦਰੋਂ ਅੰਦਰ ਜਾਇਦਾਦ ਨੂੰ ਖੁਰਦ-ਬੁਰਦ ਕਰ ਰਿਹਾ। ਦੇਖੋ, ਸਭ ਤੋਂ ਵੱਡੀ ਸਾਜ਼ਿਸ਼ ਇਹਨਾਂ ਦੀ, ਜਿਹੜੀ ਸ਼੍ਰੋਮਣੀ ਕਮੇਟੀ ਵੀਹ ਨੌ ਦੋ ਹਜ਼ਾਰ ਬਾਈ ਨੂੰ ਮਤਾ ਪਾਸ ਕਰਦੀ ਆਪਣੀ ਐਗਜ਼ੀਕਿਊਟਿਵ ਕਮੇਟੀ ਦੇ ਵਿੱਚ, ਕਿ ਜੋ ਡੇਰਾ ਬਾਬਾ ਗਾਂਧਾ ਸਿੰਘ ਜੀ ਨਾਲ ਕੇਸ ਚੱਲ ਰਿਹਾ, ਉਸ ਦਾ ਸਮਝੌਤਾ ਕੀਤਾ ਜਾਵੇ। ਔਰ ਉਸ ਦਾ ਸਮਝੌਤਾ ਕਿਸ ਆਧਾਰ ਤੇ ਕੀਤਾ ਗਿਆ ਕਿ ਤੇਤੀ ਪਰਸੈਂਟ ਜਿਹੜਾ ਆ, ਸੈਂਤੀ ਪਰਸੈਂਟ ਉਹ ਡੇਰੇ ਨੂੰ ਦਿੱਤਾ ਜਾਏਗਾ ਤੇ ਤਰੇਹਠ ਪਰਸੈਂਟ ਸ਼੍ਰੋਮਣੀ ਕਮੇਟੀ ਰੱਖੇਗੀ। ਸ਼੍ਰੋਮਣੀ ਕਮੇਟੀ ਸਮਝੌਤਾ ਕਰਨ ਵਾਲੀ ਕਰਨ ਵਾਲੀ ਕੌਣ ਆ? ਔਰ ਸਰਜੀਤ ਸਿੰਘ ਸਮਝੌਤਾ ਕੌਣ ਕਰਨ ਵਾਲਾ ਕੌਣ ਹੈ? ਜਦੋਂ ਅਜੇ ਤੱਕ ਮਹੰਤ ਡਿਕਲੇਅਰ ਨਹੀਂ ਹੋਇਆ, ਉਹਨੂੰ ਕੀ ਅਧਿਕਾਰ ਆ ਸਮਝੌਤਾ ਕਰਨ ਦਾ? ਉਹ ਫਿਰ ਦੇਖੋ, ਸਮਝੌਤਾ ਤੇ ਕਰ ਰਹੀ ਆ ਸ਼੍ਰੋਮਣੀ ਕਮੇਟੀ, ਆਪਣੇ ਮਤੇ ਵਿੱਚ ਬਕਾਇਦਾ ਲਿਖੀ ਸਰਜੀਤ ਸਿੰਘ ਨਾਲ ਵੀ ਸੈਂਤੀ ਤਰੇਹਠ ਦਾ ਰਾਜੀਨਾਮਾ ਕਰ ਲਿਆ ਜਾਵੇ, ਪਰ ਜਦੋਂ ਦੇਣ ਦੀ ਗੱਲ ਆਉਂਦੀ ਆ ਤੇ ਉਹ ਸਮਝੌਤੇ ਤੋਂ ਬਾਅਦ ਛੇ ਮਹੀਨੇ ਬਾਅਦ ਇੱਕ ਵੱਖਰੀ ਸੁਸਾਇਟੀ ਖੜੀ ਕਰ ਦਿੱਤੀ ਜਾਂਦੀ ਆ, ਡੇਰਾ ਬਾਬਾ ਗਾਂਧਾ ਸਿੰਘ ਪ੍ਰਬੰਧਕ ਕਮੇਟੀ, ਜਿਸ ਵਿੱਚ ਸਰਜੀਤ ਸਿੰਘ ਮੈਂਬਰ ਵੀ ਨਹੀਂ ਆ, ਜਿਸ ਵਿੱਚ ਡੇਰੇ ਦਾ ਕੋਈ ਮੈਂਬਰ ਹੀ ਨਹੀਂ ਆ। ਇੱਕ ਘਰ ਦੇ ਵਿਅਕਤੀ ਇਕੱਠੇ ਹੋ ਕਰਕੇ ਇਸ ਸੁਸਾਇਟੀ ਦੇ ਮੈਂਬਰ ਬਣੇ ਹੋਏ ਆ। ਮਹੰਤ ਸਿੰਘ ਦੇ ਮਹੰਤ ਹਾਕਮ ਸਿੰਘ ਨੇ ਆਪਣੇ ਮੁੰਡੇ ਨੂੰ ਚੇਅਰਮੈਨ ਬਣਾਇਆ, ਰਣ ਸਿੰਘ ਰਣਪ੍ਰੀਤ ਸਿੰਘ ਨੂੰ, ਜਦ ਕਿ ਰਣਪ੍ਰੀਤ ਸਿੰਘ ਦਾ ਡੇਰਾ ਬਾਬਾ ਗਾਂਧਾ ਸਿੰਘ ਨਾਲ ਜਾਂ ਡੇਰੇ ਬਾਬਾ ਗਾਂਧਾ ਸਿੰਘ ਜੀ ਸੰਪਤੀ ਨਾਲ ਕੋਈ ਵਾਸਤਾ ਹੀ ਨਹੀਂ ਆ। ਉਹ ਕਿੱਥੋਂ ਆ ਗਿਆ ਵੀ? ਇੱਥੇ ਸਰਵੋ ਸਰਵਾ ਜਿਹੜਾ ਡੇਰਾ ਬਾਬਾ ਬਾਬਾ ਗਾਂਧਾ ਸਿੰਘ ਦੀ ਸੰਪਤੀ ਦਾ ਸਰਵੇ ਸਰਵਾ ਕਿਹਨੂੰ ਬਣਾ ਰਹੇ? ਰਣਪ੍ਰੀਤ ਸਿੰਘ ਚੇਅਰਮੈਨ।
ਇਹ ਕਿੰਨੀ ਤਰੀਕ ਨੂੰ ਬਣੀ? ਇੱਕ ਮਿੰਟ।
ਇਹ ਕਮੇਟੀ ਬਣੀ ਚੌਵੀ ਮਈ ਦੋ ਹਜ਼ਾਰ ਤੇਈ ਨੂੰ, ਜਦ ਕਿ ਜੇ ਸਮਝੌਤਾ ਨਾਮਾ ਐਨ ਲਿਖਿਆ ਆ ਵੀਹ ਨੌ ਦੋ ਹਜ਼ਾਰ ਬਾਈ ਨੂੰ।
ਇਹਦਾ ਪੂਰਾ ਨਾਮ? ਚੌਵੀ ਮਈ ਦੋ ਹਜ਼ਾਰ,
ਸਮਝੌਤਾ ਨਾਮਾ ਸਰਜੀਤ ਸਿੰਘ ਦੇ ਨਾਂ ਤੇ ਲਿਖ ਰਹੇ ਆ ਤੇ ਜੀ।
ਬਾਬਾ ਜੀ, ਇਹ ਦੁਬਾਰੇ ਦੱਸੋ, ਚੌਵੀ ਮਈ ਦੋ ਹਜ਼ਾਰ ਤੇਈ ਨੂੰ।
ਹਾਂ, ਚੌਵੀ ਮਈ ਦੋ ਹਜ਼ਾਰ ਤੇਈ ਨੂੰ।
ਇਹ ਸੁਸਾਇਟੀ ਦਾ ਪੂਰਾ ਨਾਮ ਕੀ ਹੈ ਜੀ?
ਇਹ ਲਿਖਿਆ ਜੀ ਇਹਨਾਂ ਨੇ ਸ- ਡੇਰਾ ਬਾਬਾ ਗਾਂਧਾ ਸਿੰਘ ਨਿਰਮਲ ਭੇਖ ਪ੍ਰਬੰਧਕ ਕਮੇਟੀ, ਬਰਨਾਲਾ। ਜੀ ਮਹਾਰਾਜ।
ਇਹਦਾ ਚੇਅਰਮੈਨ ਕਿਹਨੂੰ ਕਿਹਨੂੰ ਲਾਇਆ?
ਰਣਪ੍ਰੀਤ ਸਿੰਘ।
ਬਾਬਾ, ਇਹਨਾਂ ਦਾ ਨਾ ਕਹਿਣਾ ਜਿਹੜੀ ਸੁਸਾਇਟੀ ਰਜਿਸਟਰ ਕਰਾਈ ਹੈ ਤੇ ਬੈਂਕ ਦੇ ਖਾਤੇ ਕੋਲ ਸਤਾਰ ਰਜਿਸਟਰ ਕਰਾਈ ਹੈ ਅਸੀਂ, ਸਾਡੀ ਸੰਸਥਾ ਪਹਿਲਾਂ ਦੀ ਬਣੀ ਪਚਾਸੀ ਵੇਲੇ ਸੱਤ ਪੰਜ ਮੈਂਬਰ
ਹਾਂ, ਇਹ ਤਾਂ ਹੁਣ ਬਣੀ ਹੈ ਦੋ ਹਜ਼ਾਰ ਤੇਈ ਚ।
ਬੈਂਕ ਦੇ ਖਾਤੇ ਬਣਾਉਣ ਵਾਸਤੇ ਰਜਿਸਟਰ ਕਰਾਉਣੀ ਪਈ ਸੀ ਆਪਣੀ ਸੰਸਥਾ।
ਨਹੀਂ ਨਹੀਂ, ਉਹ ਬਾਬਾ ਗੁਰਬਚਨ ਸਿੰਘ ਜੀ ਨੇ ਇੱਕ ਸਕੂਲ ਦੇ ਪ੍ਰਬੰਧ ਵਾਸਤੇ ਟਰਸਟ ਬਣਾਇਆ ਸੀਗਾ। ਬਾਬਾ ਗੁਰਬਚਨ ਸਿੰਘ ਉੱਨੀ ਸੌ ਨੜਿਨਵੇਂ ਵਿੱਚ ਬਣਾਇਆ ਸੀ ਔਰ ਉਹਦੇ ਵਿੱਚ ਬਕਾਇਦਾ ਇਹ ਲਿਖਿਆ, ਡੇਟ ਦੇ ਵਿੱਚ ਲਿਖਿਆ ਆ ਕਿ ਜਿਹੜਾ ਬਾਬਾ ਡੇਰਾ ਬਾਬਾ ਗਾਂਧਾ ਸਿੰਘ ਜੀ ਦਾ ਮਹੰਤ ਹੋਵੇਗਾ, ਉਹੀ ਇਸ ਸਕੂਲ ਦਾ ਚੇਅਰਮੈਨ ਹੋਵੇਗਾ।
ਉੱਨੀ ਸੌ ਨੜਿਨਵੇਂ
ਉਹਦੇ ਵਿੱਚ ਮਹੰਤ ਹਾਕਮ ਸਿੰਘ ਵੀ ਮੈਂਬਰ ਸੀ, ਮਹੰਤ ਪਿਆਰਾ ਸਿੰਘ ਮਹਾਰਾਜ ਜੀ ਮੈਂਬਰ ਸੀਗੇ, ਬਾਬਾ ਗੁਰਬਚਨ ਸਿੰਘ ਜੀ ਮੈਂਬਰ ਸੀਗੇ।
ਲਿਖਿਆ, ਉਹਦੇ ਵਿੱਚ ਕਿਸੇ ਸਕੂਲਾਂ ਦਾ ਜ਼ਿਕਰ ਨਹੀਂ ਹੈ ਜੀ।
ਮੈਂ ਉੱਨੀ ਸੌ ਨੜਿਨਵੇਂ ਤੋਂ ਚੇਅਰਮੈਨ
ਇਸ ਸੰਬੰਧੀ ਕੋਈ
ਚੇਅਰਮੈਨ ਚੇਅਰਮੈਨ ਦੇ ਰੂਪ ਵਿੱਚ।
ਜਿਹੜੇ ਜਿਹੜੇ
ਡਾਕੂਮੈਂਟ ਆਪਾਂ ਦੇ ਸਕਦੇ ਜੀ?
ਹੈਗੇ ਜੀ।
ਹਾਂਜੀ ਹਾਂਜੀ ਹੈ ਜੀ।
ਜਿਹੜੀ ਸੰਸਥਾ ਬਾਬਾ ਜੀ, ਜਿਹੜੀ ਇਹ ਸੰਸਥਾ ਰਜਿਸਟਰਡ ਕਰਵਾਈ ਆ, ਜਿਹੜਾ ਉਹਦਾ ਟਰਮਸ ਐਂਡ ਕੰਡੀਸ਼ਨ ਹੁੰਦੀਆਂ ਨੇ
ਉਹ ਤੁਸੀਂ ਡਾਕੂਮੈਂਟ ਦੇ ਦਿਓ ਸਾਰੇ ਜਿਹੜੇ।
ਹੂੰ
ਜਾਂ ਆਬਜੈਕਟਿਵ ਦਾ, ਉਹਦਾ ਕਿਤੇ ਸਕੂਲ ਦਾ ਜ਼ਿਕਰ ਨਹੀਂ ਹੈ ਵੀ ਅਸੀਂ ਸਿਰਫ ਇਹ, ਅਹ, ਜਿਵੇਂ ਆਪਾਂ ਪਾ ਦਿੰਦੇ ਹਾਂ ਵੀ ਕੋਈ ਕਲੱਬ ਆਹ ਕੰਮ ਕਰੂਗਾ, ਆਹ ਕੰਮ ਕਰੂਗਾ, ਉਹਦੇ ਵਿੱਚ ਕਿਤੇ ਸਕੂਲਾਂ ਦੇ ਸਾਂਭ ਸੰਭਾਲ ਸੰਬੰਧੀ ਕੋਈ ਜ਼ਿਕਰ ਨਹੀਂ ਹੈ। ਤੁਸੀਂ ਪੜ੍ਹ ਕੇ ਦੇਖੋ ਇਹਦੇ ਵਿੱਚ ਜਿਹੜੀ ਆਬਜੈਕਟਿਵ ਦਾ।
ਕਿਹਦੇ ਵਿੱਚ ਕਿਹਦੇ ਵਿੱਚ ਇਹ ਇਹ ਜਿਹੜੀ ਨਹੀਂ ਬਣਾਈ ਆ?
ਹਾਂ,
ਹਾਂ, ਤੇ ਇਹਦੇ
ਨਹੀਂ ਕਿਤੇ ਉਹਦਾ ਜ਼ਬਤ ਦਾ ਵੀ ਅਸੀਂ ਸਕੂਲਾਂ ਦੀ ਸਾਂਭ ਸੰਭਾਲ ਕਰਾਂਗੇ ਜੋ।
ਭਾਈ ਸਾਹਿਬ, ਨਾ ਤਾਂ ਉਹਨਾਂ ਦਾ ਟਰਸਟ ਰਜਿਸਟਰਡ ਹੈ ਕੋਈ, ਉਹਨਾਂ ਦੀ ਨਕਲ ਦਿਖਾ ਦਿਓ ਟਰਸਟ ਰਜਿਸਟਰਡ ਦੀ, ਅਸੀਂ ਡੀਡ ਦਿੰਦੇ ਹਾਂ ਤੁਹਾਨੂੰ।
ਨਹੀਂ ਨਹੀਂ, ਇਹਦੀ ਮੈਂ ਇਹਦੀ ਗੱਲ
ਦੂਜੀ ਗੱਲ ਇਹ ਹੈ, ਜਿਹੜਾ ਡੇਰਾ ਬਾਬਾ ਗਾਂਧਾ ਸਿੰਘ ਦਾ ਟਰਸਟ ਹੈ ਨਾ, ਉਹਦੇ ਵਿੱਚ ਜਿਹੜਾ ਮਹੰਤ ਹੈ ਲਾਈਫ ਮੈਂਬਰ ਵੀ ਰਹੂਗਾ ਤੇ ਆਪਣਾ ਉਹ ਚੇਅਰਮੈਨ ਵੀ ਹੋਊਗਾ।
ਨਹੀਂ, ਤੁਸੀਂ ਤਾਂ ਉਹਦੀ ਗੱਲ ਕਰ ਰਹੇ ਹੋ ਨਾ ਪਹਿਲਾਂ ਵਾਲੇ ਦੀ, ਜਿਹੜੀ ਪਹਿਲਾਂ ਜਿਹੜਾ ਜਿਹੜਾ ਜਿਹੜਾ
ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਜੇ ਪਿਆਰਾ ਸਿੰਘ ਨੇ ਅਸਤੀਫਾ ਦਿੱਤਾ ਹੁੰਦਾ, ਥੋੜੀ ਜਿਹੀ ਗੱਲ ਤਾਂ ਸੁਣੋ ਨਾ, ਜੇ ਪਿਆਰਾ ਸਿੰਘ ਨੇ ਬਾਈ ਅਸਤੀਫਾ ਦਿੱਤਾ ਹੁੰਦਾ ਨਾ, ਫਿਰ ਉੱਥੇ ਸੱਤਰ ਬੰਦੇ ਇਹਨਾਂ ਨੂੰ ਛੇ ਵਜੇ ਪੁਲਿਸ ਦੇ ਲਾਉਣ ਦੀ ਲੋੜ ਨਹੀਂ ਸੀ। ਪੁਲਿਸ ਦੇ ਬੰਦੇ ਕਿਉਂ ਲਾਏ ਉਹਨਾਂ ਨੇ? ਹਾਂ, ਉਹ ਸੱਤਰ ਬੰਦੇ ਪਹਿਲਾਂ ਪੁਲਿਸ ਦੇ ਲਾਏ, ਕੀ ਲੋੜ ਸੀ? ਜਦੋਂ ਪਿਆਰਾ ਸਿੰਘ ਨੇ ਅਸਤੀਫਾ ਹੀ ਦਿੱਤਾ ਸੀ ਫਿਰ ਤਾਂ ਕੋਈ ਮਤਲਬ ਹੀ ਨਹੀਂ ਸੀ। ਫਿਰ ਸੱਤ ਵਜੇ ਚੋਰੀਓਂ ਮਤਲਬ ਜਾਣੀ ਕਰਨ ਦੀ ਕੀ ਲੋੜ ਸੀਗੀ ਵੀ ਅਸੀਂ ਮੀਟਿੰਗ ਕਰਕੇ ਉਹਨੂੰ ਚੇਅਰਮੈਨ ਬਣਾ ਦਿੰਦੇ ਹਾਂ। ਇਹ ਗੱਲਾਂ ਸਾਰੀਆਂ ਧੱਕਾਸ਼ਾਹੀ ਹੋਈ ਹੈ, ਸਰਕਾਰ ਕਰਕੇ ਹੋਇਆ। ਜੋ ਸਰਕਾਰ ਦਸ ਸਾਲ ਉਹਨਾਂ ਦੀ ਚੱਲੀ, ਉਹਨਾਂ ਨੇ ਰਲ ਮਿਲ ਕੇ ਲੁੱਟਿਆ।
ਹਾਂਜੀ, ਚੱਲ ਰਿਹਾ।
ਹਾਂ, ਫੇਰ ਭਾਈ ਸਾਹਿਬ ਮੈਂ ਉਸੇ ਟਾਈਮ ਕੇਸ ਕਿਉਂ ਕਰਦਾ?
ਹਾਂ ਚੱਲ ਰਿਹਾ ਜੀ।
ਉਦੋਂ ਦੀ ਕੇਸ ਚੱਲਦੇ ਨੇ, ਸੀਜੀਐਮ ਦੇ ਕੇਸ ਚੱਲਦਾ ਹੈ।
ਕੀ ਕੇਸ?
ਕੇਸ ਦੇ ਵਿੱਚ ਉਹ ਲੰਮਾ ਪਾਉਣ ਵਾਸਤੇ ਯਤਨ ਕਰਦੇ ਨੇ, ਕਦੇ ਕੁਛ ਕਦੇ ਕੁਛ, ਉਹਨਾਂ ਨੂੰ ਪਤਾ ਵੀ ਸਾਡੇ ਪੱਲੇ ਕੁਛ ਨਹੀਂ। ਇਹ ਤਾਂ ਮਤਲਬ ਜਾਣੀ
ਫਿਰ ਚੱਲਦੇ ਕੇ
ਸੀਜੀਐਮ ਤੇ ਕੀ ਕੇਸ ਚੱਲਦਾ ਤੁਹਾਡਾ?
ਇੱਕ ਕਿਸਮ ਦਾ, ਹਾਂ,
ਹਾਂਜੀ, ਸੀਜੀਐਮ ਤੇ ਕੀ ਕੇਸ ਪਾਇਆ ਸੀ ਤੁਸੀਂ?
ਸੀਜੀਐਮ ਦੇ ਕੇਸ ਬਹੁਤ ਪੁਰਾਣਾ ਚੱਲਦਾ ਜੀ, ਸੱਤ ਦੇ ਹੀ ਚੱਲਦਾ ਹੈ।
ਕੀ ਕੀ ਕੇਸ ਪਾਇਆ? ਕੀ ਕੇਸ ਕੀ ਹੈ?
ਵੀ ਡੇਰਾ ਬਾਬਾ ਗਾਂਧਾ ਸਿੰਘ ਦਾ ਮਹੰਤ ਪਿਆਰਾ ਸਿੰਘ ਹੀ ਮਹੰਤ ਹੈ, ਵੀ ਸਾਡੇ ਵੱਲੋਂ ਪਾਇਆ ਸੀ ਨਾ, ਮੈਂ ਮਹੰਤ ਪਿਆਰਾ ਸਿੰਘ ਵੱਲੋਂ ਪਾਇਆ ਸੀ ਸਕੂਲਾਂ ਦੇ ਕਬਜ਼ੇ ਵਾਲਾ, ਵੀ ਇਹ ਨਜਾਇਜ਼ ਕਬਜ਼ਾ ਕਰਦੇ ਨੇ, ਸਾਡੇ ਕੰਮ 'ਚ ਦਾਖਲ ਦਿੰਦੇ ਨੇ।
ਉਹ ਕੇਸ ਚੱਲ ਰਿਹਾ ਜੀ ਹੁਣ ਵੀ।
ਚੱਲ ਰਿਹਾ ਜੀ,
ਨਹੀਂ, ਮੇਰਾ ਅਸਤੀਫਾ ਜਾਲੀ
ਅੱਛਾ, ਉਹ ਪੈਂਡਿੰਗ ਹੈ, ਉਹਦਾ ਵੀ ਕੋਈ ਫੈਸਲਾ ਨਹੀਂ।
ਪੈਂਡਿੰਗ ਹੈ ਜੀ।
ਲਿਆ ਆ ਕੇਸ ਹੈ ਵੀ ਅਸਤੀਫਾ ਜਾਲੀ ਲਿਖਿਆ ਇਹਨਾਂ ਨੇ।
ਇੱਕ ਪਾਸੇ ਟਰਸਟ ਨੂੰ ਮੰਨਦੇ ਨੇ, ਮੇਰੀ ਇੱਕ ਇੱਕ ਹੋਰ ਬੇਨਤੀ ਸੁਣੋ, ਇੱਕ ਪਾਸੇ ਕਹਿੰਦੇ ਨੇ ਮਹੰਤ ਗੁਰਬਚਨ ਸਿੰਘ ਉੱਨੀ ਸੌ ਪਝੱਤਰ ਤੋਂ ਮਹੰਤ ਨਹੀਂ ਹੈਗਾ। ਜੇ ਉੱਨੀ ਸੌ ਪਝੱਤਰ ਤੋਂ ਮਹੰਤ ਨਹੀਂ ਸੀਗਾ ਮਹੰਤ ਗੁਰਬਚਨ ਸਿੰਘ, ਫਿਰ ਉਹ ਜਿਹੜਾ ਟਰਸਟ ਬਣਿਆ ਸੀ ਉਹਦੇ 'ਚ ਕਿਉਂ ਮਹੰਤ ਮੰਨਿਆ ਨੇ? ਹਾਕਮ ਵਰਗਿਆਂ ਨੇ
ਹਾਕਮ ਮੈਂਬਰ ਉਹਦੇ ਚ।
ਉਹਦੇ ਹਾਕਮ ਮੈਂਬਰ ਹੈ, ਕਿਉਂ ਮੰਨਿਆ ਉਹਨੇ? ਜਦੋਂ ਉਹਨੂੰ ਪਤਾ ਸੀ ਉੱਨੀ ਸੌ ਪਝੱਤਰ ਤੋਂ ਬਾਬੇ ਹੈ ਨਹੀਂ, ਉਹਨਾਂ ਨੇ ਟਰਸਟ ਬਣਾਇਆ, ਉਹਦੇ ਜੇ ਸਾਨੂੰ ਵੀ ਮੰਨਦਾ ਰਿਹਾ।
ਕਦੋਂ ਇਹ ਟਰਸਟ ਟਰਸਟ ਕਦੋਂ ਬਣਿਆ ਸੀ ਇਹ?
ਦੋ ਹਜ਼ਾਰ ਸੱਤ ਤੱਕ ਬਾਈ ਮੈਨੂੰ ਚੇਅਰਮੈਨ ਮੰਨਦਾ ਰਿਹਾ, ਮੈਨੂੰ ਇਹ ਮਹੰਤ ਮੰਨਦਾ ਰਿਹਾ। ਉਸ ਤੋਂ ਬਾਅਦ ਹੀ ਉਹਨੂੰ ਜਦੋਂ ਸਰਕਾਰ ਆ ਗਈ ਨਾ ਅਕਾਲੀ ਦਲ ਦੀ, ਉਹ ਉਸ ਟਾਈਮ ਤੇ ਉਹਨੂੰ ਇਹ ਦੇਖਣ ਲੱਗ ਗਿਆ ਵੀ ਮੈਨੂੰ ਸਾਰਾ ਕੁਝ ਹੜੱਪਣ ਵਾਸਤੇ ਮਤਲਬ ਜਾਣੀ ਉਹਨਾਂ ਨੇ ਚਾਲਾਂ ਚੱਲੀਆਂ ਨੇ। ਉਹਨਾਂ ਦੇ ਚਾਲਾਂ 'ਚ ਕੋਈ ਤੰਤ ਨਹੀਂ। ਆਖਰ ਦੇ ਸਮੇਂ ਦੇ ਵਿੱਚ ਸੱਚ ਸੱਚ ਰਹੂ, ਝੂਠ ਝੂਠ ਰਹੂਗਾ, ਇਹਦੇ 'ਚ ਕੋਈ ਗੱਲ ਨਹੀਂ।
ਤਾਂ ਅਸਤੀਫੇ ਦੀ ਕੋਈ ਲੋੜ ਨਹੀਂ, ਜੇ ਮਹੰਤ ਨਹੀਂ ਸੀ ਅਸਤੀਫਾ ਲੈਣ ਦੀ ਕੀ ਲੋੜ?
ਫਿਰ ਚੱਲਦੇ ਕੇਸ ਦੇ ਵਿੱਚ ਉਹਨਾਂ ਦੇ ਦੇਖੋ ਦੋ ਕਰੋੜ ਵੀ ਪੱਚੀ ਤੀਹ ਲੱਖ ਰੁਪਈਆ ਉਹਨਾਂ ਨੇ ਕਢਾ ਲਿਆ ਬੈਂਕ ਦੇ ਵਿੱਚੋਂ।
ਜੇ ਮੈਂ ਅਸਤੀਫਾ ਦਿੱਤਾ ਫਿਰ ਇਹਨਾਂ ਚੋਰਾਂ ਵਾਂਗੂ ਉੱਥੇ ਸੱਤਰ ਬੰਦੇ ਪੁਲਿਸ ਦੇ ਲਾਉਣ ਦੀ ਲੋੜ।
ਇਹਨਾਂ ਦਾ ਅਸਤੀਫਾ ਲਗਾ ਕਰਕੇ, ਫਰਜ਼ੀ ਅਸਤੀਫਾ ਬਣਾ ਕਰਕੇ ਦੋ ਕਰੋੜ ਪੱਚੀ ਤੀਹ ਲੱਖ ਰੁਪਈਆ ਕਿੰਨੇ ਕਢਾਇਆ? ਹਾਕਮ ਸਿੰਘ ਦੇ ਉਹਦੇ ਮੁੰਡਿਆਂ ਨੇ ਰਲ ਕਰਕੇ, ਜਿਹੜੇ ਸਾਰੇ ਖਾ ਰਹੇ ਸਕੂਲ ਨੂੰ, ਜਦਕਿ ਉਹ ਸਕੂਲ ਡੇਰਾ ਬਾਬਾ ਗਾਂਧਾ ਸਿੰਘ ਦੀ ਸੰਪਤੀ ਹੈ।
ਐਫ ਡੀਆਂ ਦੇ ਨੰਬਰ ਸਾਡੇ ਕੋਲ ਹੈਗੇ ਸਦਵਾਨੀ ਜੀ, ਸਾਡੇ ਕੋਲੇ ਐਫ ਡੀਆਂ ਦੇ ਨੰਬਰ ਹੈਗੇ।
ਲਗਭਗ ਦੋ ਸਵਾ ਦੋ ਕਰੋੜ।
ਜਿਸ ਢੰਗ ਨਾਲ ਦੋ ਹਜ਼ਾਰ ਸੱਤ ਦੇ ਵਿੱਚ ਭਦੌੜ 'ਚ ਪ੍ਰਿੰਸੀਪਲ ਸੀਗਾ ਜੈਸਨ ਜੋ ਜੋਬਸਨ, ਉਹਦੇ ਦਸਤਖਤ ਕਰਾ ਕੇ ਪਹਿਲਾਂ ਤਾਂ ਵੀਹ ਲੱਖ ਰੁਪਈਆ ਕਢਾਇਆ, ਉਸ ਤੋਂ ਬਾਅਦ ਉਹ ਮਰ ਵੀ ਗਿਆ। ਉਹ ਗੋਬਿੰਦ ਬਾਡੀ ਵਾਲਿਆਂ ਦਾ ਵੀ ਸਾਡੇ ਕੋਲੇ ਪਿਆ ਹੈ ਵੀ ਸਾਡੇ ਕੋਲੇ ਉਹ ਕਰਦਾ ਸੀ ਪ੍ਰਿੰਸੀਪਲ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨੇ ਉਹਦੇ ਮਰੇਵੇ ਦੇ ਵਿੱਚੋਂ ਮਤਲਬ ਜਾਣੀ ਦਸਤਖਤ ਕਢਾ ਕੇ ਪੈਸੇ ਕਰਾਏ। ਜੇ ਜਦੋਂ ਸੀਬੀਆਈ ਜਾਂ ਕਿਸੇ ਕੌਂਪ- ਅ, ਉਸ ਦੀ ਇਨਕੁਆਇਰੀ ਚੱਲੂਗੀ, ਉਹਦੇ ਵਿੱਚ ਕਿਸੇ ਨੂੰ ਬਚਣ ਦੀ ਜਗ੍ਹਾ ਹੈ ਨਹੀਂ। ਬਿਲਕੁਲ ਗਲਤ ਹੈ ਸਰਾਸਰ। ਉਹ ਅ, ਜਾਣੀ ਏਜੰਸੀਆਂ ਹੀ ਜਾਂਚ ਕਰਨਗੀਆਂ।
ਇੱਕ ਤਾਂ ਬਾਬਾ ਜੀ, ਉਹ ਕੰਟੈਂਪਟ ਜਾਂ ਜਿਹੜਾ ਤੁਸੀਂ ਗੱਲ ਕਰਦੇ ਸੀ, ਉਹ ਤੁਸੀਂ ਫਾਈਲ ਕਰ ਰਹੇ ਹੋ, ਜਿਹੜੀ ਕੰਟੈਂਪਟ ਪਾ ਰਹੇ ਹੋ ਜਿਹੜਾ?
ਉਹ ਤਾਂ ਆਟੋਮੈਟਿਕ ਹੀ ਬਣ ਗਿਆ ਨਾ ਬਜ਼ਾਰ ਕੰਡਕਟ।
ਨਹੀਂ
ਹਾਂ, ਪਾ ਰਹੇ, ਕਰ ਰਹੇ ਹਾਂ।
ਕਰ ਰਹੇ ਆ, ਕਰ ਰਹੇ ਆ।
ਨਹੀਂ, ਉਹੀ ਹੈ ਨਾ, ਆਪਾਂ ਕਰਾਂਗੇ ਤਾਂ ਹੀ ਕਰੋ, ਮਹੰਤ
ਹਾਂਜੀ ਹਾਂਜੀ
ਮੈਂ ਕਰੂੰਗਾ, ਜਦੋਂ ਮੈਂ
ਆਪਦੇ ਆਪ ਚ ਕਿਉਂ ਕਰੂ ਜੀ?
ਜੀ ਜੀ ਜੀ
ਮੰਨਦਾ ਕਿ ਮੈਂ ਹੀ ਕਰੂੰ,
ਹਾਂ, ਉਹੀ ਹੈ ਨਾ ਵੀ ਤੁਸੀਂ ਉਹੀ ਹੈ ਤੁਹਾਡੇ ਵੱਲੋਂ ਇਹ ਭਾਈ ਉਹ ਕੰਟੈਂਪਟ।
ਇਹ ਮੈਂ ਕਰੂੰਗਾ, ਮੈਂ ਕਰ ਰਿਹਾ, ਵਕੀਲ ਦਿੱਤੇ ਹੋਏ ਨੇ।
ਹਾਂ,
ਕੋਈ ਦਿੱਕਤ ਨਹੀਂ।
ਬਾਕੀ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਜਿਸ ਮੁੱਦੇ ਨੂੰ ਲੈ ਕਰਕੇ ਮਹੰਤ ਰਾਮ ਸਿੰਘ ਜਾਂ ਸੁਰਜੀਤ ਸਿੰਘ ਚੱਲੇ ਸੀ ਕਿ ਬਾਬਾ ਗੁਰਬਚਨ ਸਿੰਘ ਜੀ ਸ਼੍ਰੋਮਣੀ ਕਮੇਟੀ ਨੂੰ ਜ਼ਮੀਨ ਨਹੀਂ ਦੇ ਸਕਦੇ, ਨਹੀਂ ਦੇ ਰਹੀ ਸੰਪਤੀ ਨਹੀਂ ਦੇ ਸਕਦੇ।
ਡੇਰਾ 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 ਵਾਸਤੇ ਗੁਰਦੁਆਰਾ ਜਿਹੜਾ ਵੈਬਸਾਈਟ
ਇੱਕ ਹੋਰ ਸਵਾਲ ਹੈ ਜੀ, ਉਹ ਜਿਹੜੇ ਹਾਕਮ ਸਿੰਘ ਜਾਂ ਕੋਈ ਵੀ ਉਹ ਜਿਹੜਾ ਵੱਖਰਾ ਧੜਾ ਹੈ, ਉਹ ਨਿਰਮਲ ਭੇਖ ਦਾ ਤੁਹਾਡੇ ਅਖਾੜੇ ਦਾ ਹਿੱਸਾ ਹਨ ਜਾਂ ਨਹੀਂ?
ਹਾਂ, ਹੂੰ ਹੁਣ ਇਸ ਹਿਸਾਬ ਤੇ ਨਹੀਂ ਆ ਜੀ, ਕਿਉਂਕਿ ਮੈਂ ਇਹ ਵੀ ਅਪੀਲ ਕਰਨਾ ਚਾਹੂੰਗਾ, ਸਿੱਖ ਪੰਥ ਸੁਣ ਰਿਹਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੰਮ ਕਰ ਰਹੀ ਆ ਉਹ ਨਿੰਦਣਯੋਗ ਆ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਕੀ ਅਧਿਕਾਰ ਆ ਕਿ ਕਿਸੇ ਸੰਸਥਾ ਨੂੰ ਖਰਾਬ ਕਰਨ ਵਾਸਤੇ ਦੋ ਚਾਰ ਬੰਦਿਆਂ ਨੂੰ ਨਿਰਮਲ ਭੇਖ ਖੜਾ ਕਰਕੇ ਇੱਕ ਪਾਸੇ, ਜਦਕਿ ਨਿਰਮਲ ਭੇਖ ਦੇ ਮੁਖੀ ਸਾਰਿਆਂ ਨੂੰ ਪਤਾ ਕਿ ਸ੍ਰੀ ਮੈਂ ਸਵਾਮੀ ਗਿਆਨਦੇਵ ਸਿੰਘ ਜੀ ਆ, ਪਰ ਮਹੰਤ ਰੇਸ਼ਮ ਸਿੰਘ ਨੇ ਕਿਉਂ ਖੜਾ ਕੀਤਾ ਗਿਆ?
ਨਹੀਂ, ਉਹਨਾਂ ਦਾ ਮਹੰਤੀ ਨਾਲ ਕੋਈ।
ਕਿ ਉਹਨਾਂ ਨੇ ਇੱਕ ਪਾਸੇ ਦਿਖਾਉਣਾ ਕਿ ਨਿਰਮਲੇ ਆ, ਅਸੀਂ ਨਿਰਮਲੇ ਨਾਲ ਸਮਝੌਤਾ ਕਰ ਰਹੇ ਹਾਂ, ਸਮਝੌਤਾ ਕਰਕੇ ਸੰਪਤੀ ਨੂੰ ਹੜੱਪ ਰਹੇ ਆ। ਬਾਬਾ ਜਦ ਕਿ ਮਹੰਤ ਰੇਸ਼ਮ ਸਿੰਘ ਦਾ, ਹਾਕਮ ਸਿੰਘ ਦਾ, ਜਗਤਾਰ ਸਿੰਘ ਦਾ ਨਿਰਮਲ ਪੰਚਾਇਤੀ ਅਖਾੜੇ ਨਾਲ ਕੋਈ ਤਾਲੁਕ ਨਹੀਂ ਆ। ਉਹ ਅਸਲ ਦਾ ਕਿ ਮੈਂਬਰ ਵੀ ਨਹੀਂ ਆ। ਤੂੰ ਆਪਣੇ ਆਪ ਨੂੰ ਇੱਕ ਸ਼੍ਰੀ ਮਹੰਤ ਬਣੀ ਬੈਠਾ ਅਧਿਅਕਸ਼, ਇੱਕ ਸੈਕਟਰੀ ਬਣੀ ਬੈਠਾ, ਚਾਰ ਮੁਖੀ ਮਹੰਤ ਬਣੀ, ਸਾਰਾ ਕੁਝ ਬਣਾਈ ਬੈਠੇ ਆ, ਜਦ ਕਿ ਉਹ ਬਣਾਉਣ ਦੇ ਵਿਰੁੱਧ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋ ਰੱਖਿਆ ਚਾਰ ਸੌ ਵੀਹ ਦਾ, ਚਾਰ ਸੌ ਸਤਾਹਠ, ਅਠਾਹਠ।
ਇਹ ਕਿਹੜਾ ਜੀ, ਕੋਈ ਡੇਟ ਵਗੈਰਾ ਦੱਸੋ।
ਆਹ ਚਾਹ ਮੈਂ ਦੱਸ ਦਿੰਦਾ ਹੁਣ ਜੀ,
ਬਾਬਾ ਜੀ, ਉਹਨਾਂ ਨੂੰ ਖਾਲਸਾ ਦੇ ਜਥੇਦਾਰ ਨੇ ਵੀ ਮਾਨਤਾ ਦਿੱਤੀ ਹੈ।
ਆ ਉਹ ਵੀ ਦੱਸ ਦਿੰਦੇ ਜੀ। ਇਹ ਦੇਖੋ, ਇੱਕ ਸੌ ਸੱਠ ਨੰਬਰ ਐਫ ਆਈ ਆਰ ਆ।
I R number ਇੱਕ ਸੌ ਸੱਠ ਜੀ।
ਹਾਂ, ਉੱਨੀ ਛੇ ਦੋ ਹਜ਼ਾਰ ਵੀਹ ਨੂੰ ਹੋਈ ਸੀ।
ਇਹ ਕਿਹਦੇ ਵੱਲੋਂ ਹੋਈ ਹੈ ਜੀ ਐਫ I R?
ਇਹ ਮੇਰੇ ਵੱਲੋਂ ਹੋਈ, ਜਸਵਿੰਦਰ ਸਿੰਘ ਵੱਲੋਂ।
ਇਹ ਥਾਣਾ ਕਿਹੜਾ ਜੀ?
ਇਹ ਕਨਖਲ ਥਾਣਾ।
ਪਰ ਬਾਬਾ ਜੀ, ਇਹ ਕੀ
ਕਿਹਦੇ ਖਿਲਾਫ ਆ ਬਾਬਾ ਜੀ ਇਹ?
ਇਹ ਮਹੰਤ ਰੇਸ਼ਮ ਸਿੰਘ, ਮਹੰਤ ਇਹ ਰੇਸ਼ਮ ਸਿੰਘ, ਹਾਕਮ ਸਿੰਘ, ਕਸ਼ਮੀਰ ਸਿੰਘ, ਸੰਤੋਖ ਸਿੰਘ, ਪ੍ਰੇਮ ਸਿੰਘ, ਕਮਲਜੀਤ ਸਿੰਘ, ਗੋਪਾਲ ਸਿੰਘ, ਜਗਜੀਤ ਸਿੰਘ, ਸੁੱਖਾ ਸਿੰਘ, ਬਿੱਕਰ ਸਿੰਘ, ਜਗਤਾਰ ਸਿੰਘ।
ਇਹ ਕਿੰਨਾ ਕਿੰਨਾ ਦੇ ਖਿਲਾਫ ਹੈ ਜੀ? ਇਹ ਕੇਸ ਚੱਲ ਰਿਹਾ ਹੈ ਜੀ?
ਹਾਂ, ਚੱਲ ਰਿਹਾ। ਪੁਲਿਸ ਨੇ ਜਿਹੜਾ ਚਾਰਜ ਸ਼ੀਟ ਪੇਸ਼ ਕਰ ਦਿੱਤੀ ਆ ਹੁਣ।
ਸਿੰਘ ਬਰਨਾਲਾ ਵਿਖੇ ਨਿਰਮਲ ਮਹਾਂਪੁਰਸ਼ਾਂ ਦਾ ਇੱਕ ਇਕੱਠ ਹੋਇਆ, ਜਿਹਦੇ ਵਿੱਚ ਇਹ ਜਿਹੜੀ ਹੈ ਕਾਨਫਰੰਸ ਕੀਤੀ ਜਾ ਰਹੀ ਹੈ। ਔਰ ਮੁੱਦਾ ਇਹ ਹੈ ਕਿ ਇਹ ਡੇਰਾ ਹੈ ਇੱਕ ਗੁਰਦੁਆਰਾ, ਇਹਦੇ ਵਿੱਚ ਗੁਰਦੁਆਰਾ ਟ੍ਰਿਬਿਊਨਲ ਚ ਦਾਸ ਭੁਗਤਿਆ ਸੀ ਔਰ ਮੇਰੇ ਬਿਆਨਾਂ ਵਿੱਚ ਇਹਨੂੰ ਅਸੀਂ ਡੇਰਾ ਡਿਕਲੇਅਰ ਕਰਦੇ ਹਾਂ, ਡੇਰਾ ਸਾਬਤ ਕੀਤਾ ਸੀ, ਜਦ ਕਿ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਹੁਤ ਸਾਰੇ ਪ੍ਰਸ਼ਨ ਕੀਤੇ ਸੀਗੇ। ਗੁਰਦੁਆਰਾ ਟ੍ਰਿਬਿਊਨਲ 'ਚ ਮੈਂ ਇਹਨੂੰ ਗੁਰਦੁਆਰਾ ਨਹੀਂ ਬਲਕਿ ਮੈਂ ਡੇਰਾ ਕੀਤਾ ਸੀ। ਔਰ ਬੀਬੀ ਪ੍ਰਧਾਨਾ ਬਾਬਾ ਆਲਾ ਸਿੰਘ ਦੀ ਲੜਕੀ, ਜਿਨ੍ਹਾਂ ਇਹ ਸਾਰੇ ਡੇਰੇ ਵਸਾਏ, ਦਾਨ ਕੀਤੇ ਨੇ, ਉਹਨੇ ਵੀ ਇਸ ਨੂੰ ਨਿਰਮਲ ਧਰਮਸ਼ਾਲਾ ਡੇਰਾ ਹੀ ਬਾਬਾ ਗਾਂਧਾ ਸਿੰਘ ਦੇ ਡਿਕਲੇਅਰ ਕੀਤਾ ਗਿਆ। ਦੂਸਰੀ ਮੁੱਕਦੀ ਗੱਲ ਇਹ ਹੈ, ਇਹ ਠੀਕ ਹੈ, ਬਹੁਤ ਲੰਬੇ ਸਮੇਂ ਤੋਂ ਇਹ ਪ੍ਰਾਪਰਟੀ ਸੰਬੰਧ ਵਿਵਾਦਗ੍ਰਸਤ ਮਸਲੇ ਬਹੁਤ ਚੱਲ ਰਹੇ, ਬਹੁਤ ਸਾਰੇ ਕੇਸ ਵੀ ਚੱਲ ਰਹੇ ਨੇ ਸੁਪਰੀਮ ਕੋਰਟ ਤੱਕ ਵੀ, ਲੋਅਰ ਕੋਰਟ, ਹਾਈ ਕੋਰਟ ਤੱਕ ਵੀ। ਪਰ ਇੰਨੇ ਸਮੇਂ ਵਿੱਚ ਸੰਤ ਬਾਬਾ ਗੁਰਬਚਨ ਸਿੰਘ ਜੇ ਉਹਨਾਂ ਨੂੰ ਕਹਿੰਦੇ ਕੱਢ ਦਿੱਤਾ ਔਰ ਉਹ ਮਹੰਤ ਰਹੇ, ਨਿਰਮਲ ਪੰਚਾਇਤੀ ਅਖਾੜੇ ਦੇ ਮੁਖੀਆ ਮਹੰਤ ਰਹੇ। ਉਹਨਾਂ ਤੋਂ ਬਾਅਦ ਵਿੱਚ ਬਕਾਇਦਾ ਬਾਦਸਤੂਰ ਜਿਸ ਤਰ੍ਹਾਂ ਭੇਖ ਤੇ ਅਖਾੜਾ ਪੱਗ ਦਿੰਦਾ, ਉਹ ਪੱਗ ਸੰਤ ਪਿਆਰਾ ਸਿੰਘ ਜੀ ਨੂੰ ਦਿੱਤੀ ਗਈ। ਜਿਹੜਾ ਇਹਨਾਂ ਦੇ ਕੱਢਣ ਦਾ ਸਵਾਲ ਹੈ, ਉਹ ਕਈ ਮਸਲੇ ਛੋਟੇ ਛੋਟੇ ਵਿੱਚ ਚੱਲਦੇ ਨੇ, ਮਨੋਮੇਹ ਨਾਰਾਜ਼ਗੀਆਂ ਹੁੰਦੀਆਂ ਨੇ, ਪਰ ਉਹ ਵਿਵਾਦਗ੍ਰਸਤ ਬਹੁਤ ਲੰਬੇ ਸਮੇਂ ਤੱਕ ਨਹੀਂ ਰਹਿੰਦੇ। ਹੁਣ ਦੇ ਮੌਜੂਦਾ ਸਮੇਂ 'ਚ ਜਦ ਤੋਂ ਇਹਨਾਂ ਨੂੰ ਮਹੰਤ ਬਣਾਇਆ ਗਿਆ, dera baba Ganda singh ਦੇ ਬਕਾਇਦਾ ਮਹੰਤ ਨੇ, ਭੇਖ ਦੇ ਬੜੇ ਯਾਨੀ ਸੁਪਰਸਿੱਧ ਸੰਤ ਨੇ, ਔਰ ਦੂਸਰਾ ਡੇਰਾ ਬਾਬਾ ਗਾਂਧਾ ਸਿੰਘ ਦਾ ਇੰਤਜ਼ਾਮ ਬਾਦਸਤੂਰ ਕਰ ਰਹੇ ਨੇ, ਭੇਖ ਨਾਲ ਸੰਪਰਕ ਹੈ, ਅਖਾੜੇ ਦੇ ਮੁਖੀਆ ਮਹੰਤ ਮੌਜੂਦਾ ਹਨ। ਸਾਡੀ ਇੱਕੋ ਇੱਕ ਮੰਗ ਹੈ, ਚਲੋ ਕੋਈ ਕਿਸੇ ਤਰ੍ਹਾਂ ਕੋਈ ਚਾਰ ਮੰਡਲ ਬਣਾ ਲਵੇ, ਦੋ ਮੰਡਲ ਬਣਾ ਲਵੇ, ਪਰ ਮੌਜੂਦਾ ਹਾਲਤ ਵਿੱਚ ਜਿਹੜਾ ਨਿਰਮਲ ਪੰਚਾਇਤੀ ਅਖਾੜਾ, ਉਹ ਪੰਡਿਤ ਗਿਆਨਦੇਵ ਸਿੰਘ ਜੀ ਮਹਾਰਾਜ ਮੁਖੀ ਮਹੰਤ ਸ਼੍ਰੀ ਮਹੰਤ ਸਾਹਿਬ ਨੇ, ਉਹਨਾਂ ਦੇ ਨਾਲ ਜਿਵੇਂ ਵੀ ਇਹ ਬੁਲਾਇਆ ਗਿਆ, ਜਸਵਿੰਦਰ ਸਿੰਘ ਜੀ ਸ਼ਾਸਤਰੀ ਇਹ ਕੋਸ਼ਾਧਿਅਕਸ਼ ਕੁਠਾਰੀ ਨੇ ਤੇ ਮਹੰਤ ਦਵਿੰਦਰ ਸਿੰਘ ਇਲਾਹਾਬਾਦ ਤੋਂ ਸਕੱਤਰ ਨੇ। ਉਹਨਾਂ ਦੇ ਸ਼੍ਰੀ ਮਹੰਤ ਸਾਹਿਬ ਦੇ ਥੱਲੇ ਜਿਹੜੇ ਚਾਰ ਮੁਖੀਆ ਮਹੰਤ ਹੁੰਦੇ ਨੇ, ਉਹਨਾਂ ਵਿੱਚੋਂ ਸੰਤ ਪਿਆਰਾ ਸਿੰਘ ਜੀ ਜਿਹੜੇ ਨੇ ਇੱਕ ਮੁਖੀਆ ਮਹੰਤ ਨੇ। ਤੋਂ ਐਉਂ ਅਸੀਂ ਕਹਿ ਸਕਦੇ ਹਾਂ ਕਿ ਭੇਖ ਵੱਲੋਂ ਇਹ ਮਾਨਤਾ ਪ੍ਰਾਪਤ ਨੇ, ਇੰਤਜ਼ਾਮ ਕਰ ਰਹੇ ਨੇ ਔਰ ਬਾਦਸਤੂਰ ਡੇਰੇ ਦੀ ਸੰਪਤੀ ਦੀ ਰੱਖਿਆ ਕਰ ਰਹੇ ਨੇ। ਕੋਰਟਾਂ ਦੇ ਕੇਸ ਉਹ ਤਾਂ ਚੱਲਦੇ ਰਹਿੰਦੇ ਨੇ, ਲੰਬਾ ਲੰਬਾ ਸਮਾਂ ਚੱਲਦੇ ਨੇ। ਜ਼ਮੀਨਾਂ ਵੇਚਣ ਦੀ ਗੱਲ ਆਉਂਦੀ ਹੈ, ਕਿਤੇ ਇੰਪਰੂਵਮੈਂਟ ਟਰਸਟ ਐਕਵਾਇਰ ਕਰਦਾ, ਇਹਦੇ ਲੋਕ ਜਬਰਨ ਦੱਬ ਲੈਂਦੇ। ਬਹੁਤ ਸਾਰੀਆਂ ਮੁਸ਼ਕਲਾਂ ਸਾਨੂੰ ਵੀ ਜ਼ਮੀਨਾਂ ਜਾਇਦਾਦਾਂ ਦੇ ਕੰਟਰੋਲ ਕਰਨ ਵਿੱਚ ਆਉਂਦੀਆਂ ਨੇ।
ਪਰ ਕਿਸੇ ਨੂੰ ਫਰਾਡ ਕਰਕੇ, ਕਿਸੇ ਨਾਲ ਹੇਰਾਫੇਰੀ ਕਰਕੇ, ਕਾਗਜ਼ ਬਣਾ ਕੇ ਕਿਸੇ ਦੀ ਸੰਪਤੀ ਨੂੰ ਹਥਿਆ ਲੈਣਾ, ਮੈਂ ਕਹਿੰਦਾ ਕਲਯੁਗ ਵਿੱਚ ਸਿਆਸੀ ਲੋਕਾਂ ਦਾ ਵੀ ਤੇ ਵੱਡੀਆਂ ਵੱਡੀਆਂ ਸੰਸਥਾ ਦਾ ਵੀ ਇਹੀ ਸਾਧਨ ਬਣ ਗਿਆ ਵੀ ਮਾੜਾ ਜਿਹਾ ਕਮਜ਼ੋਰ ਬੰਦਾ ਦੇਖੋ ਆ ਵੀ ਹੋ ਕੇ ਉਹਦੇ ਮਕਾਨ ਨੂੰ ਸਾਂਭ ਲਓ, ਕੋਠੀ ਸਾਂਭ ਲਓ, ਜ਼ਮੀਨ ਸਾਂਭ ਲਓ, ਇਹ ਕੁਝ ਹੋ ਰਿਹਾ। ਤੋ ਸ਼੍ਰੋਮਣੀ ਕਮੇਟੀ ਵੀ ਚਲੋ ਹੈ ਤਾਂ ਸਿੱਖ ਸਿੱਖ ਸੰਸਥਾ ਦੀ ਇੱਕ ਕਮੇਟੀ ਹੈ, ਪਰ ਉਹਨਾਂ ਨੂੰ ਜੇ ਮਹੰਤ ਗੁਰਬਚਨ ਸਿੰਘ ਜੀ ਨੇ ਇਹ ਜ਼ਮੀਨ ਦਿੱਤੀ ਸੀ ਡੇਰੇ ਦੀ, ਪਰੰਤੂ ਦੂਜੇ ਪਾਸੇ ਭੇਖ ਖੜਾ ਹੋਇਆ ਵੀ ਮਹੰਤ ਗੁਰਬਚਨ ਸਿੰਘ ਜੀ ਇਸ ਨੂੰ ਜ਼ਮੀਨ ਨੂੰ ਨਹੀਂ ਦੇ ਸਕਦੇ, ਕਿਉਂਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹਦੇ ਰੂਲਸ ਐਂਡ ਰੈਗੂਲੇਸ਼ਨ ਵੱਖਰੇ ਹੈ, ਉਹਦੇ ਨਿਯਮ ਚੋਣ ਵੱਖਰੀ ਹੈ, ਨਿਰਮਲ ਸੰਪਰਦਾਇ ਦੀ ਵੱਖਰੀ ਹੈ। ਜਦੋਂ ਸੁਪਰੀਮ ਕੋਰਟ 'ਚ ਕੇਸ ਗਿਆ, ਤਾਰਕੁੰਡੇ ਵਕੀਲ ਨੇ ਇੱਕੋ ਗੱਲ ਕਹੀ ਜੱਜ ਨੂੰ ਵੀ ਜਨਾਬ, ਇੱਕ ਦੁਰਗਾ ਮੰਦਰ ਉਹ ਹੈਗਾ ਬਿਰਲਾ ਮੰਦਰ ਹੈ, ਇੱਕ ਸੀਸਗੰਜ ਗੁਰਦੁਆਰਾ, ਦੋਨਾਂ ਦੇ ਮੈਨੇਜਰ ਹੈ, ਕਿਸੇ ਮੈਨੇਜਰ ਨੂੰ ਇਹ ਹੱਕ ਨਹੀਂ ਹੈ ਵੀ ਉਹ ਜਾਇਦਾਦ ਬਿਰਲੇ ਮੰਦਰ ਦੀ ਜਾਇਦਾਦ ਸੀਸਗੰਜ ਨੂੰ ਦਿੱਤੀ ਜਾਏ ਜਾਂ ਸੀਸਗੰਜ ਨੂੰ ਦਿੱਤੀ ਜਾਏ। ਇਸ ਤੋਂ ਇਹ ਕੇਸ ਜਿਹੜਾ ਸੀ ਰਿਮਾਂਡ ਹੋ ਕੇ ਗੁਰਦੁਆਰਾ ਟ੍ਰਿਬਿਊਨਲ ਚ ਆਇਆ ਸੀ ਤੇ ਦਾਸ ਉਹਦੇ ਚ ਉਦੋਂ ਸੈਕਟਰੀ ਸੀ, ਮੈਂ ਉਦੋਂ ਭੁਗਤਿਆ ਸੀ ਤੇ ਮੈਂ ਇਹ ਸਾਬਤ ਕੀਤਾ ਸੀ ਵੀ ਇਹ ਗੁਰਦੁਆਰਾ ਨਹੀਂ ਹੈ, ਇਹ ਨਿਰਮਲ ਧਰਮਸ਼ਾਲਾ dera baba Ganda singh.